ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ arbide punjab ਤੇ ਮੈਂ ਹਾਂ ਅੰਮ੍ਰਿਤ ਧਾਲੀਵਾਲ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ 2007 ਵਿੱਚ ਵਾਪਰੇ Moga ਸੈਕਸ ਸਕੈਂਡਲ ਦੀ। ਇਸ ਸੈਕਸ ਸਕੈਂਡਲ ਦੇ ਵਿੱਚ ਪੁਲਿਸ ਦੇ ਚਾਰ ਉੱਚ ਅਧਿਕਾਰੀਆਂ ਦਾ ਨਾਮ ਆਉਣ ਨਾਲ ਪੁਲਿਸ ਦੇ ਮੱਥੇ ਤੇ ਇੱਕ ਵੱਡਾ ਕਲੰਕ ਲੱਗਦਾ ਹੈ। ਇੱਥੇ ਹੀ ਬਸ ਨਹੀਂ, ਉਸ ਸਮੇਂ ਦੇ ਸਿੱਖਿਆ ਮੰਤਰੀ ਜਥੇਦਾਰ ਤੋਤਾ ਸਿੰਘ ਦੇ ਸੁਪੁੱਤਰ ਵਰਜਿੰਦਰ ਸਿੰਘ ਉਰਫ ਮੱਖਣ ਬਰਾੜ ਦਾ ਨਾਂ ਚਰਚਾ ਵਿੱਚ ਆਉਣ ਤੇ ਸਿਆਸਤ ਦੇ ਵਿੱਚ ਤਰਥੱਲੀ ਮਚ ਜਾਂਦੀ ਹੈਗੀ। ਇਹ ਸਾਰੇ ਮਸਲੇ ਨੂੰ ਹਾਈ ਕੋਰਟ ਬਖਤੌਰ ਸਿੰਘ ਢਿੱਲੋਂ ਜੀ ਦੇ ਖਬਰਾਂ ਦੇ ਉੱਤੇ ਸੂਮੋਟੋ ਲੈਂਦੀ ਹੈ ਤੇ ਇਸ ਜਾਂਚ ਨੂੰ CBI ਨੂੰ ਸੌਂਪ ਦਿੰਦੀ ਹੈ। ਮੇਰੇ ਨਾਲ ਨੇ ਬਖਤੌਰ ਸਿੰਘ ਢਿੱਲੋਂ ਜੀ, ਜਾਣਦੇ ਹਾਂ ਇਹ ਸਾਰੇ ਮਸਲੇ ਬਾਰੇ। ਢਿੱਲੋਂ ਸਾਹਿਬ, ਤੁਹਾਡਾ ਸਵਾਗਤ ਹੈ।
ਸ਼ੁਕਰੀਆ ਜੀ, ਮਿਹਰਬਾਨੀ।
ਢਿੱਲੋਂ ਸਾਹਿਬ, ਬਤੌਰ ਪੱਤਰਕਾਰ ਸਭ ਤੋਂ ਪਹਿਲਾਂ ਇਹ ਮਸਲਾ ਤੁਹਾਡੇ ਧਿਆਨ ਵਿੱਚ ਕਿਵੇਂ ਆਉਂਦਾ ਹੈ?
ਅਸਲ ਦੇ ਵਿੱਚ 2007 ਦੇ ਵਿੱਚ ਇੱਕ ਅਜਿਹੀ ਇਨਸੀਡੈਂਟ ਵਾਪਰੀ ਬਠਿੰਡੇ 'ਚ, ਇੱਕ ਅਜਿਹੀ ਘਟਨਾ ਵਾਪਰੀ ਜਿੱਥੇ ਪੁਲਿਸ ਦੇ ਇੱਕ ਬੜੇ ਜਾਂਬਾਜ਼ ਅਫਸਰ, ਬਹੁਤ ਹੀ ਇਮਾਨਦਾਰ ਔਰ ਆਪਣੇ ਕਰਤੱਵ ਨੂੰ ਪ੍ਰਮੁੱਖਤਾ ਦੇਣ ਵਾਲੇ ਵਿਅਕਤੀ ਦੇ ਉੱਤੇ ਬਹੁਤ ਬੁਰਾ ਟਾਈਮ ਆ ਗਿਆ ਸੀ।
ਜੀ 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 ਜੀ।
ਵੇਲੇ ਦੇ SSP ਨੂੰ ਕੁਝ ਲੋਕਾਂ ਨੇ ਚੁੱਕਤਾ। ਇੱਥੇ ਕੋਈ ਇਨਸੀਡੈਂਟ ਵਾਪਰੀ ਸੀ, ਉਹਦੇ ਰਿਸ਼ਤੇਦਾਰ ਵੱਲੋਂ ਕੁਝ ਕੰਮ ਕੀਤਾ ਗਿਆ ਸੀ ਕਿ ਜਿਹੜਾ ਇਹ ਅਪਰਾਧ ਕੀਤਾ, ਇਹ ਅਪਰਾਧ ਜੇ ਇੱਕ ਬੰਦਾ ਅਪਰਾਧ ਕਰਦਾ ਹੈ, ਉਹਦਾ ਰਿਸ਼ਤੇਦਾਰ ਇੰਚਾਰਜ ਲੱਗਿਆ ਹੋਇਆ ਕਿਸੇ ਪੁਲਿਸ ਚੌਕੀ ਦਾ, ਇਹ ਉਹਦੀ ਮਿਲੀ ਭੁਗਤ ਤੋਂ ਬਗੈਰ ਹੋ ਨਹੀਂ ਸਕਦਾ।
ਜੀ।
ਇਸ ਲਈ ਜਿਹੜਾ ਅਪਰਾਧ ਹੋਇਆ, ਇਹਦੇ 'ਚ ਉਹਦੀ ਇਨਵੋਲਵਮੈਂਟ ਹੈ, ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਵਧੀਆ ਰਹੂ।
ਜੀ।
ਤੇ ਵੇਲੇ ਦੇ SSP ਨੇ ਉਸ ਬੰਦੇ ਨੂੰ ਡਿਸਮਿਸ ਕਰਨ ਦਾ ਫੈਸਲਾ ਲਗਭਗ ਕਰ ਲਿਆ ਸੀ।
ਜੀ।
ਲੇਕਿਨ ਜਦੋਂ ਉਸ ਅਪਰਾਧ ਨਾਲ ਸੰਬੰਧਿਤ ਪ੍ਰੈਸ ਕਾਨਫਰੰਸ ਹੋਈ ਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਸਵਾਲ ਜਵਾਬ ਹੋਏ, ਤਾਂ ਮੈਂ ਉਸ ਪੁਲਿਸ ਅਧਿਕਾਰੀ ਨੂੰ, ਜਿਹੜਾ ਉਸ ਵੇਲੇ ਦਾ SSP ਸੀ, ਨੂੰ ਸਵਾਲ ਕੀਤਾ ਕਿ ਜਿਸ ਬੰਦੇ ਨੇ ਅਪਰਾਧ ਕੀਤਾ ਸੀ ਉਹਨੂੰ ਗ੍ਰਿਫਤਾਰ ਕਿਹਨੇ ਕੀਤਾ ਹੈ?
ਜੀ। ਜੀ।
ਤਾਂ SSP ਸਾਹਿਬ ਕਹਿੰਦੇ ਗ੍ਰਿਫਤਾਰ ਕੀਤਾ ਉਹਦੇ ਰਿਸ਼ਤੇਦਾਰ ਨੇ।
ਜੀ।
ਮੈਂ ਫਿਰ ਇਹ ਗੱਲ ਕਹੀ ਕਿ ਰਿਸ਼ਤੇਦਾਰ ਨੇ, ਜਿਹੜਾ ਇੰਚਾਰਜ ਥਾਣੇ ਦਾ ਰਿਸ਼ਤੇਦਾਰ ਹੈ, ਪੁਲਿਸ ਅਫਸਰ ਹੈ, ਉਹਨੇ ਆਪਣੀ ਰਿਸ਼ਤੇਦਾਰੀ ਨਾਲੋਂ ਜ਼ਿਆਦਾ ਤਰਜੀਹ ਵਰਦੀ ਨੂੰ ਦਿੱਤੀ ਹੈ ਕਿ ਨਹੀਂ ਦਿੱਤੀ?
ਜੀ।
ਤਾਂ SSP ਸਾਹਿਬ ਕਹਿੰਦੇ ਵੀ ਹਾਂ, ਵਰਦੀ ਨੂੰ ਤਰਜੀਹ ਦਿੱਤੀ ਹੈ। ਤੇ ਮੈਂ ਕਿਹਾ ਫਿਰ ਇਹਦਾ ਮਤਲਬ ਇਹ ਹੈ ਕਿ ਜਿਸ ਬੰਦੇ ਨੇ ਇੱਕ ਬੜੇ ਗੰਭੀਰ ਅਪਰਾਧ ਨੂੰ ਡਿਟੈਕਟ ਕੀਤਾ ਹੈ ਔਰ ਆਪਣੇ ਹੀ ਰਿਸ਼ਤੇਦਾਰ ਨੂੰ ਗ੍ਰਿਫਤਾਰ ਕੀਤਾ ਹੈ, ਉਸ ਬੰਦੇ ਨੇ ਤਾਂ ਜਿਹੜੀ ਹੈਗੀ ਆਪਣੀ ਫਰਜ਼ ਨਿਭਾਉਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ।
ਜੀ ਜੀ ਜੀ।
ਕੀ ਤੁਸੀਂ ਉਸ ਬੰਦੇ ਨੂੰ, ਉਸ ਅਫਸਰ ਨੂੰ ਅਵਾਰਡ ਦੇਣ ਵਾਸਤੇ ਸਰਕਾਰ ਨੂੰ ਲਿਖੋਗੇ?
ਜੀ।
ਤਾਂ SSP ਸਾਹਿਬ ਕਹਿਣ ਲੱਗੇ ਵੀ ਜ਼ਰੂਰ ਲਿਖਣਾ ਪਊਗਾ।
ਜੀ।
ਅਮਰਤ ਜੀ, ਨਤੀਜਾ ਇਹ ਹੋਇਆ ਕਿ ਜਿਸ ਬੰਦੇ ਨੂੰ ਡਿਸਮਿਸ ਕਰਨਾ ਚਾਹੁੰਦੇ ਸੀ ਉੱਚ ਅਧਿਕਾਰੀ, ਉਹ ਬੰਦਾ ਹੀਰੋ ਬਣ ਕੇ ਉੱਭਰਿਆ ਤੇ ਸਾਰੀਆਂ ਅਖਬਾਰਾਂ ਦੇ ਵਿੱਚ, ਸਾਰੇ ਟੀਵੀ ਚੈਨਲਾਂ ਦੇ ਵਿੱਚ ਉਹਨਾਂ ਦੀ ਇੱਕ ਫਰਜ਼ ਨਿਭਾਉਣ ਵਾਲੇ ਅਧਿਕਾਰੀ ਵਜੋਂ ਉਹਨਾਂ ਦੀ ਵਾਹਿਦਾ ਵਾਹਿਦਾ ਹੋ ਗਈ, ਉਹਨਾਂ ਦੀ ਬੱਲੇ ਬੱਲੇ ਹੋ ਗਈ।
ਜੀ। ਜੀ। ਜੀ।
ਇਹ ਮਾਮਲਾ ਜਿਸ ਵੇਲੇ ਵਾਪਰਿਆ, ਜਿਵੇਂ ਕਿ ਅੱਜ ਦਿਨੇ ਉਹ ਖਬਰਾਂ ਲੱਗਦੀਆਂ ਰਾਤ ਨੂੰ ਮੈਨੂੰ ਇੱਕ Moga ਜ਼ਿਲ੍ਹੇ ਦੇ ਪੁਲਿਸ ਅਫਸਰ ਦਾ ਫੋਨ ਆਉਂਦਾ ਉਹ ਮੈਨੂੰ ਕਹਿੰਦੇ ਵੀ ਫਲਾਂ ਸਿੰਘ ਦਾ ਤਾਂ ਤੁਸੀਂ ਬਚਾਅ ਕਰ ਲਿਆ, ਉਹਨੂੰ ਬਚਾ ਲਿਆ, ਲੇਕਿਨ ਸਾਡੀ ਪੁਲਿਸ ਦੇ ਜਿਹੜੇ ਵੱਡੇ ਅਫਸਰ ਹੈ ਉਹਨਾਂ ਦਾ ਵਕਾਰ ਦਾਅ ਤੇ ਲੱਗਿਆ ਹੋਇਆ ਤੇ ਉਸ ਵਕਾਰ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ?
ਜੀ, ਜੀ। ਜੀ।
ਮੈਂ ਕਿਹਾ ਜੀ ਕਿਉਂ ਨਹੀਂ ਸੰਪਰਕ ਕਰੂੰਗਾ। ਉਹ ਬੰਦਾ DSP ਰੈਂਕ ਦਾ ਸੀ ਨੈਕਸਟ ਡੇ ਅਸੀਂ ਚਲੇ ਗਏ ਉਹਨਾਂ ਦੇ ਕੋਲੇ, ਦੋ ਤਿੰਨ ਪੱਤਰਕਾਰ।
ਜੀ।
ਮੈਂ ਜਾ ਕੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਸਾਰੀ ਕਹਾਣੀ ਦੱਸੀ ਤੇ ਉਹ ਕਹਾਣੀ ਇਨ ਬਿਨ ਜਿਵੇਂ ਉਹਨਾਂ ਨੇ ਦੱਸੀ ਤਾਂ ਮੇਰੇ ਜ਼ਿਹਨ ਦੇ ਵਿੱਚ ਬਹਿ ਗਈ ਮੈਂ ਕਿਹਾ ਵੀ ਇਹ ਤਾਂ ਬਹੁਤ ਵੱਡਾ ਮਾਮਲਾ ਹੈ।
ਜੀ।
ਤਾਂ ਮੈਂ ਫਿਰ ਉਸ ਮਾਮਲੇ ਨੂੰ ਆਪਣੇ ਅਖਬਾਰ 'ਚ, ਮੈਂ ਉਹਨਾਂ ਦਿਨਾਂ ਦੇ ਵਿੱਚ ਨਵਾਂ ਜ਼ਮਾਨਾ ਦੇ ਵਿੱਚ ਰੈਗੂਲਰ ਕੰਮ ਕਰਦਾ ਹੁੰਦਾ ਸੀ ਔਰ ਲਗਭਗ ਮੈਂ ਭਾਵੇਂ ਪੱਤਰਕਾਰ ਬਠਿੰਡਾ ਤੋਂ ਸੀ, ਲੇਕਿਨ ਮੈਂ ਸਾਰਾ ਜਿਹੜਾ ਦੱਖਣੀ punjab ਹੈ ਇਹਨੂੰ ਦੇਖਦਾ ਹੁੰਦਾ ਸੀ।
ਜੀ, ਜੀ।
ਇੰਪੋਰਟੈਂਟ news ਜਿਹੜੀ ਹੁੰਦੀ ਸੀ ਮੈਂ ਉਹ ਕਦੇ ਛੱਡੀ ਨਹੀਂ ਸੀ। ਤਾਂ ਫਿਰ ਮੈਂ ਉਹ ਖਬਰ ਆਪਣੇ ਅਖਬਾਰ ਨੂੰ ਭੇਜਤੀ। ਮੇਰੇ ਅਖਬਾਰ ਦੇ ਵਿੱਚ ਫਸਟ ਪੇਜ ਦੇ ਉੱਤੇ ਬਹੁਤ ਵੱਡੀ ਸਟੋਰੀ ਉਹ ਲੱਗੀ ਕਿ ਕਿਵੇਂ ਇਹ ਸੈਕਸ ਸਕੈਂਡਲ ਹੈ ਜਿਹੜਾ, ਇਹ ਸੈਕਸ ਸਕੈਂਡਲ ਦੇ ਪਿੱਛੇ ਸੂਤਰਧਾਰ ਕੋਈ ਹੋਰ ਨਹੀਂ ਸਗੋਂ ਪੁਲਿਸ ਦੇ ਅਧਿਕਾਰੀ ਹੈ ਤਾਂ ਮੈਨੂੰ ਕੋਈ ਪਤਾ ਨਹੀਂ ਕਿ ਮੇਰੀ ਖਬਰ ਦਾ ਕਿਸੇ ਨੇ ਨੋਟਿਸ ਲਿਆ ਜਾਂ ਨਹੀਂ ਲਿਆ।
ਜੀ।
ਉਹਨਾਂ ਦਿਨਾਂ ਦੇ ਵਿੱਚ ਇੱਕ ਐਡੀਸ਼ਨਲ ਐਡਵੋਕੇਟ ਜਨਰਲ ਲੱਗੇ ਹੁੰਦੇ ਸੀਗੇ punjab ਤੇ ਹਰਿਆਣਾ ਹਾਈ ਕੋਰਟ 'ਚ punjab ਵਾਲੀ ਸਾਈਡ ਤੋਂ ਉਹਨਾਂ ਦਾ ਕਿਉਂਕਿ ਲਿੰਕ ਬਠਿੰਡਾ ਨਾਲ ਸੀ, ਮੇਰੇ ਚੰਗੇ ਵਾਕਫਕਾਰ ਸੀ ਤਾਂ ਮੈਨੂੰ ਅਚਨਚੇਤ ਉਹ ਮਿਲਦੇ ਆ, ਮੈਨੂੰ ਕਹਿੰਦੇ ਵੀ ਤੇਰੀ ਖਬਰ ਨੇ ਯਾਰ ਬੜੀ ਤਰਥੱਲੀ ਪਾਤੀ।
ਜੀ। ਜੀ, ਜੀ। ਜੀ।
ਮੈਂ ਕਿਹਾ ਜੀ ਕਿਵੇਂ ਤਰਥੱਲੀ ਪਾਈ? ਤਾਂ ਫਿਰ ਉਹਨਾਂ ਨੇ ਮੈਨੂੰ ਜਿਹੜੀ ਹਕੀਕਤ ਦੱਸੀ, ਉਸ ਹਕੀਕਤ ਤੋਂ ਪਤਾ ਲੱਗਿਆ ਕਿ ਮੇਰੀ ਖਬਰ ਦਾ ਮਾਨਯੋਗ ਮਹਿਤਾਬ ਸਿੰਘ ਗਿੱਲ, ਜਿਹੜੇ ਉਸ ਵੇਲੇ ਦੇ ਹਾਈ ਕੋਰਟ ਦੇ ਬੜੇ ਸੀਨੀਅਰ ਜੱਜ ਸੀ, ਉਹਨਾਂ ਨੇ ਇਹਦਾ ਸੂਮੋਟੋ ਨੋਟਿਸ ਲਿਆ ਔਰ ਉਹਨੂੰ ਜਿਹੜਾ ਹੈਗਾ ਇੱਕ ਰਿਟ ਦੇ ਤੌਰ ਦੇ ਉੱਤੇ ਕੰਸੀਡਰ ਕਰਕੇ ਬਾਅਦ ਦੇ ਵਿੱਚ ਉਹਦੇ ਆਧਾਰ ਦੇ ਉੱਤੇ CBI ਇਨਕੁਆਰੀ ਦਾ ਆਰਡਰ ਕੀਤਾ।
ਜੀ, ਜੀ,
CBI ਨੇ ਫਿਰ ਉਹਦੀ ਇਨਕੁਆਰੀ ਕੀਤੀ, political ਬੰਦੇ ਵੀ ਵਿੱਚ ਸੀ।
ਜੀ।
ਲੇਕਿਨ ਹੁਣ ਜਾਣਕਾਰੀ ਇਹ ਮਿਲੀ ਹੈ ਕਿ CBI ਦੀ ਉਸ ਜਾਂਚ ਨੂੰ ਜਿਹੜੀ FIR ਦੇ ਵਿੱਚ ਤਬਦੀਲ ਹੋ ਗਈ ਸੀ ਔਰ ਉਸ ਤਫਤੀਸ਼ ਨੂੰ ਲਗਭਗ ਸਹੀ ਮੰਨ ਕੇ ਜਿਹੜੀ CBI Mohali ਦੀ ਕੋਰਟ ਹੈ ਉਹਨੇ 4 ਪੁਲਿਸ ਅਧਿਕਾਰੀਆਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਹੈ, ਜਿਨ੍ਹਾਂ ਨੂੰ 4 ਤਾਰੀਖ ਨੂੰ ਮਤਲਬ ਜਿਹੜਾ ਹੈਗਾ ਸਜ਼ਾ ਸੁਣਾਈ ਜਾਣੀ ਹੈ।
ਜੀ ਜੀ।
ਕੌਣ ਕੌਣ ਅਧਿਕਾਰੀ ਹੈ ਉਹਦੇ ਵਿੱਚ?
ਜੀ।
ਉਹਦੇ ਵਿੱਚ ਉਸ ਵੇਲੇ ਦੇ SSP mister Davinder Singh Garcha ਹੈ, ਉਸ ਵੇਲੇ ਦੇ SP ਜਿਹੜੇ ਉੱਥੇ ਤਾਇਨਾਤ ਸੀ ਮਿਸਟਰ PS Sandhu ਹੈ, ਇੰਸਪੈਕਟਰ ਰਮਨ ਕੁਮਾਰ ਔਰ ਇੰਸਪੈਕਟਰ ਅਮਰਜੀਤ ਸਿੰਘ, 4 ਬੰਦੇ ਹੈ।
ਜੀ, ਜੀ, ਜੀ।
ਲੇਕਿਨ ਜਥੇਦਾਰ ਤੋਤਾ ਸਿੰਘ ਦੇ ਫਰਜ਼ੰਦ ਬਰਜਿੰਦਰ ਸਿੰਘ ਬਰਾੜ ਉਰਫ ਮੱਖਣ ਬਰਾੜ, ਉਹਨਾਂ ਨੂੰ ਉਸ Case ਦੇ ਵਿੱਚ ਬਰੀ ਕਰਤਾ, ਨਾਲ ਕੁਝ ਹੋਰ ਲੋਕ ਵੀ ਬਰੀ ਕੀਤੇ ਹੋਣਗੇ ਉਹ ਹੈ।
ਜੀ, ਜੀ
ਔਰ ਹੁਣ ਇਹ ਦੇਖਣ ਵਾਲੀ ਗੱਲ ਹੈ ਵੀ ਇਹ ਮਾਮਲਾ ਜਿਹੜਾ ਮੇਰੇ ਨੋਟਿਸ ਦੇ ਵਿੱਚ ਆਇਆ ਤੇ ਇਹ ਫਿਰ ਹੋਇਆ ਵਾਪਰਿਆ ਕਿਵੇਂ, ਇਹ ਕਹਾਣੀ ਬੜੀ ਲੰਬੀ ਹੈ।
ਜੀ, ਜੀ। ਇਹਦੇ ਬਾਰੇ ਸਰ ਤਫਸੀਲ ਚ ਦੱਸੋ ਸਾਡੇ ਦਰਸ਼ਕਾਂ ਨੂੰ ਵੀ ਤੁਹਾਡੀ ਮਤਲਬ ਕਿਵੇਂ ਇਹ ਪੁਲਿਸ ਇਸ ਸਕੈਂਡਲ ਨੂੰ ਅੰਜਾਮ ਦਿੰਦੀ ਸੀਗੀ ਤੇ ਕਿਵੇਂ ਇਹਨਾਂ ਦਾ ਸਾਰਾ ਧੰਦਾ ਚੱਲਦਾ ਸੀ।
ਬਹੁਤ ਵਰ੍ਹੇ ਪਹਿਲਾਂ ਇਲਾਹਾਬਾਦ ਹਾਈ ਕੋਰਟ ਨੇ ਇੱਕ ਟਿੱਪਣੀ ਕੀਤੀ ਸੀ ਜਿਸ ਟਿੱਪਣੀ ਦਾ ਦੁਹਰਾ ਕੀਤਾ ਫਿਰ ਬਾਅਦ ਦੇ ਵਿੱਚ ਜਦੋਂ ਸਰਦਾਰ ਜਸਵੰਤ ਸਿੰਘ ਖਾਲੜਾ ਦਾ ਮਾਮਲਾ ਸੁਪਰੀਮ ਕੋਰਟ 'ਚ ਗਿਆ ਸੀ ਉਹ ਜੱਜ ਸਾਹਿਬਾਨ ਨੇ ਜਿਹੜੀ ਉਸ ਵੇਲੇ ਦੇ ਇੱਕ ਜੱਜ ਸੀ ਜਾਂ ਦੋ ਜੱਜ ਹੈ, ਮੇਰੇ ਦਿਮਾਗ ਦੇ ਵਿੱਚ ਹੁਣ ਨਿਕਲ ਗਈ, ਜਿਹੜੇ ਇਲਾਹਾਬਾਦ ਹਾਈ ਕੋਰਟ ਦੇ ਜੱਜ ਸੀ, ਉਹਨਾਂ ਨੇ ਪੁਲਿਸ ਬਾਰੇ ਇਹ ਟਿੱਪਣੀ ਕੀਤੀ ਸੀ।
ਜੀ, ਜੀ। ਜੀ।
ਸਾਰੀ ਪੁਲਿਸ ਬਾਰੇ ਨਹੀਂ, ਲੇਕਿਨ ਪੁਲਿਸ ਦੇ ਵਿੱਚ ਇੱਕ ਹਿੱਸਾ ਆਪਾਂ ਕਹਿ ਸਕਦੇ ਹਾਂ ਉਹ ਜਿਹੇ ਕਿ ਪੁਲਿਸ ਦੇ ਵਿੱਚ ਵੀ ਜਿਹੜਾ ਜਥੇਬੰਦਕ ਗੁੰਡਾ ਗਰੋਹ ਹੈ, ਵਰਦੀ ਦੇ ਵਿੱਚ ਗਰੋਹ ਹੈ ਔਰ ਜਿਹੜੇ ਇਸ ਕਿਸਮ ਦੇ ਲੋਕ ਆ, ਉਹ ਸਾਰੀ ਵਰਦੀਧਾਰੀ ਫੋਰਸ ਨੂੰ ਬਦਨਾਮ ਕਰ ਦਿੰਦੇ ਹੈ।
ਜੀ। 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 ਜੀ।
ਜਿਵੇਂ ਕਿ ਅੱਜ ਕੱਲ੍ਹ ਤੁਸੀਂ ਦੇਖਿਆ, ਪਟਿਆਲੇ ਦੇ ਵਿੱਚ ਵੀ ਇੱਕ ਅਜਿਹੀ ਘਟਨਾ ਵਾਪਰੀ ਹੈ।
ਜੀ ਜੀ ਬਿਲਕੁਲ।
colonel ਦਾ ਕੁਟਾਪਾ ਹੋਇਆ, colonel ਨੂੰ ਸਾਰੀ punjab ਪੁਲਿਸ ਨੇ ਤਾਂ ਕੁਟਾਪਾ ਨਹੀਂ ਕੀਤਾ, ਲੇਕਿਨ ਕਟਹਿਰੇ ਦੇ ਵਿੱਚ ਸਾਰੀ punjab ਪੁਲਿਸ ਆ ਗਈ, ਕਿਉਂਕਿ ਕੁਝ ਪੁਲਿਸ ਦੇ ਜਿਹੜੇ ਹੈਗੇ ਇੰਸਪੈਕਟਰ, ਉਹਨਾਂ ਦਾ ਗੁਨਾਹ ਹੈ ਤੇ ਉਦੋਂ ਵੱਡਾ ਗੁਨਾਹ ਜਿਹੜਾ ਉਸ ਗੁਨਾਹ ਨੂੰ ਛੁਪਾਉਣ ਵਾਲੇ ਅਧਿਕਾਰੀ ਹੈ, ਉਹਨਾਂ ਦਾ ਹੈ, ਪਰ ਉਹ ਸਾਰੀ ਪੁਲਿਸ ਨਹੀਂ ਹੋਈ ਚਾਹੁੰਦੀ।
ਜੀ। ਜੀ। ਜੀ।
ਉਹ ਟਿੱਪਣੀ ਜਿਹੜੀ ਸੀਗੀ, ਉਸ ਟਿੱਪਣੀ ਨੂੰ ਫਿਰ ਜਸਵੰਤ ਸਿੰਘ ਖਾਲੜਾ ਦੇ Case ਦੇ ਵਿੱਚ ਇਸ ਤਰ੍ਹਾਂ ਦੁਹਰਾਇਆ ਕਿ ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਅਧਿਕਾਰੀਆਂ ਨੇ, ਜਿਸ ਫੋਰਸ ਨੇ ਆਮ ਲੋਕਾਂ ਦੀ ਪ੍ਰੋਟੈਕਸ਼ਨ ਕਰਨੀ ਹੈ ਤੇ ਜੇ ਉਹੀ ਲੋਕਾਂ ਨੂੰ ਮਾਰਨ ਵਾਸਤੇ ਆ ਗਏ, ਤਾਂ ਇਲਾਹਾਬਾਦ ਹਾਈ ਕੋਰਟ ਦੀ ਜਿਹੜੀ ਉਸ ਵੇਲੇ ਦੀ ਟਿੱਪਣੀ ਸੀ, ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਉਹ ਠੀਕ ਹੈ।
ਜੀ। ਜੀ।
ਹੁਣ ਆਪਾਂ ਇਹ ਕਹਾਣੀ ਕੀ ਹੈ?
ਜੀ।
ਇਹ ਕਹਾਣੀ ਹੈ ਕਿ ਸਿੱਧਵਾਂ ਬੇਟ ਇੱਕ ਪੁਲਿਸ ਸਟੇਸ਼ਨ ਹੈ, ਪੁਲਿਸ ਜ਼ਿਲ੍ਹਾ ਜਗਰਾਉਂ ਦੇ ਵਿੱਚ ਪੈਂਦਾ ਹੈ।
ਜੀ।
ਸਿੱਧਵਾਂ ਬੇਟ ਦੇ ਵਿੱਚ ਇੱਕ ਪਿੰਡ ਪੈਂਦਾ ਹੈ ਬਰਸਾਲ।
ਬਰਸਾਲ ਜੀ।
ਉਹ ਬਰਸਾਲ ਦੀ ਇੱਕ ਕੁੜੀ ਸੀ 18-19 ਵਰ੍ਹਿਆਂ ਦੀ, ਮਾਂ ਦੀ ਮੌਤ ਹੋ ਚੁੱਕੀ ਸੀ, ਪਿਓ ਅਮਲੀ ਸੀ।
ਜੀ। ਜੀ।
ਔਰ ਰੁਜ਼ਗਾਰ ਜਿਹੜਾ ਹੈਗਾ, ਤੁਹਾਨੂੰ ਪਤਾ ਹਰ ਬੰਦੇ ਨੂੰ ਜਿਹਨੂੰ ਮੂੰਹ ਲੱਗਿਆ ਹੋਇਆ ਉਹਨੂੰ ਰੁਜ਼ਗਾਰ ਚਾਹੀਦਾ, ਰੋਟੀ ਚਾਹੀਦੀ ਹੈ।
ਜੀ।
ਰੋਟੀ ਦੀ ਭਾਲ ਦੇ ਵਿੱਚ ਉਹ ਵਿਚਾਰੀ ਕਿ ਕੋਈ ਕੰਮ ਧੰਦਾ ਕਰ ਲਈਏ, ਕਿਤੇ ਨਾ ਕਿਤੇ ਆਪਾਂ ਨੌਕਰੀ ਕਰ ਲਈਏ, ਸ਼ਾਇਦ ਕਿਸੇ ਪੀਸੀਓ ਦੇ ਉੱਤੇ ਕਿ ਉਹਨੇ ਨੌਕਰੀ ਕਰਨੀ ਸ਼ੁਰੂ ਕਰਤੀ ਸੀ ਮੋਗੇ 'ਚ ਜਾਂ ਮੋਗੇ ਦੇ ਆਲੇ ਦੁਆਲੇ ਕਿਤੇ।
ਜੀ। ਜੀ।
ਉੱਥੇ ਇੱਕ ਜਿਹੜੀ ਹੈਗੀ ਹੈ ਬੀਬੀ, ਜਿਹਦਾ ਨਾਂ ਅਸਲ ਸਿਮਰਨ ਕੌਰ ਆ, ਪਰ ਇੰਦੂ ਦੇ ਤੌਰ ਤੇ ਜਾਣੀ ਜਾਂਦੀ ਸੀ, ਉਹਦੇ ਸੰਪਰਕ ਦੇ ਵਿੱਚ ਆਉਂਦੀ ਹੈ।
ਜੀ।
ਉਹ ਕੁੜੀ ਸਧਾਰਨ ਕੁੜੀ ਹੈ ਤੇ ਉਸ ਕੁੜੀ ਨੂੰ ਉਹਨੇ ਥੋੜਾ ਜਿਹਾ ਬਰਗਲਾ ਲਿਆ।
ਜੀ।
ਉਹਨੂੰ ਕੁੜੀ ਨੂੰ ਕਿਹਾ, ਤੈਨੂੰ ਮੈਂ ਸਿਲਾਈ ਕਢਾਈ ਸਿਖਾ ਦਿੰਨੀ ਆ ਔਰ ਇਸ ਕਿੱਤੇ ਦੀ ਡਿਮਾਂਡ ਵਿਦੇਸ਼ ਦੇ ਵਿੱਚ ਬੜੀ ਹੈ।
ਜੀ।
ਹੁਣ ਤੁਹਾਨੂੰ ਪਤਾ ਹੈ ਕਿ ਮੋਗੇ ਦਾ ਆਲਾ ਦੁਆਲਾ ਜਿਹੜਾ ਹੈਗਾ, ਸਾਡੇ ਇਸ ਮਾਲਵੇ ਦੇ ਖਿੱਤੇ ਦੇ ਵਿੱਚੋਂ ਸਭ ਤੋਂ ਪਹਿਲਾਂ ਮੋਗੇ ਦੇ ਲੋਕੀ ਜਾਂ ਮੋਗੇ ਜ਼ਿਲ੍ਹੇ ਦੇ ਆਲੇ ਦੁਆਲੇ ਦੇ ਲੋਕ ਹੈ ਜਿਹੜੇ ਉਹ ਵਿਦੇਸ਼ਾਂ 'ਚ ਜਾਣ ਲੱਗੇ ਸੀ।
ਜੀ। ਜੀ।
ਔਰ ਹਰ ਨੌਜਵਾਨ ਜਿਹੜੀ ਕੁੜੀ ਮੁੰਡਾ, ਉਹਨੂੰ ਇਸ ਗੱਲ ਦੀ ਲਿੱਲ ਹੁੰਦੀ ਹੈ ਕਿ ਮੈਂ ਵਿਦੇਸ਼ ਜਾਵਾਂ ਤੇ ਵਿਦੇਸ਼ ਦੇ ਵਿੱਚ ਜਾ ਕੇ ਨੌਕਰੀ ਹਾਸਲ ਕਰਾਂ।
ਜੀ।
ਉਹ ਲੜਕੀ ਜਿਹੜੀ ਘਰੋਂ ਰੁਜ਼ਗਾਰ ਵਾਸਤੇ ਰੋਟੀ, ਆਪਣੇ ਜਿਹੜੀ ਪੇਟ ਦੀ ਅੱਗ ਬੁਝਾਉਣ ਵਾਸਤੇ ਰੋਟੀ ਕਮਾਉਣ ਲਈ ਤੁਰੀ ਸੀ, ਉਹਨੂੰ ਜਦੋਂ ਇਹ ਜਲਵਾ ਦਿਖਾਇਆ ਗਿਆ ਕਿ ਤੂੰ ਤਾਂ ਵਿਦੇਸ਼ਾਂ 'ਚ ਜਾਏਂਗੀ, ਤੂੰ ਮੇਰੇ ਨਾਲ ਚੱਲ ਚੱਲ, ਤੈਨੂੰ ਮੈਂ ਕੰਮ ਧੰਦਾ ਸਿਖਾਉਣੀ ਆ।
ਜੀ।
ਕੰਮ ਧੰਦਾ ਸਿਖਾਉਣ ਦੇ ਨਾਤੇ ਉਹਨੂੰ ਆਪਣੇ ਨਾਲ ਲੈ ਆਈ Moga ਦੇ ਵਿੱਚ।
ਜੀ।
Moga ਦੇ ਵਿੱਚ ਉਹਦਾ ਘਰ ਸੀਗਾ, ਉੱਥੇ ਲਿਆ ਕੇ, ਕਿਉਂਕਿ ਉਹ ਆਲਰੇਡੀ ਪਹਿਲਾਂ ਦੇਹ ਵਪਾਰ 'ਚ ਪਈ ਹੋਈ ਸੀ, ਉਹਨੇ ਹੌਲੀ ਹੌਲੀ ਉਸ ਕੁੜੀ ਨੂੰ ਦੇਹ ਵਪਾਰ 'ਚ ਪਾਤਾ।
ਜੀ। ਜੀ।
ਮੈਂ ਉਹ ਕੁੜੀ ਦਾ ਨਾਂ ਨਹੀਂ ਲੈਣਾ ਚਾਹੁੰਦਾ ਹੁਣ, ਕਿਉਂਕਿ ਹੈ ਨਾ ਹੈ ਮੇਰੇ ਕੋਲ।
ਜੀ ਜੀ ਬਿਲਕੁਲ। ਜੀ ਜੀ।
ਜਦੋਂ ਦੇਹ ਵਪਾਰ ਦੇ ਵਿੱਚ ਕੁੜੀ ਪੈ ਗਈ ਤਾਂ ਅੰਮ੍ਰਿਤ ਜੀ, ਉਹਨਾਂ ਦਿਨਾਂ ਦੇ ਵਿੱਚ ਜੋ ਪੁਲਿਸ ਦਾ ਰਿਕਾਰਡ ਬੋਲਦਾ ਸੀ ਜਾਂ ਪੁਲਿਸ ਦੇ ਜਿਨ੍ਹਾਂ ਅਧਿਕਾਰੀਆਂ ਨੇ ਤਫਤੀਸ਼ ਕੀਤੀ ਸੀ, ਉਹਨਾਂ ਨੇ ਮੈਨੂੰ ਦੱਸਿਆ ਕਿ ਉਸ ਵੇਲੇ ਇੱਕ ਨਾਈਟ ਬਦਲੇ, ਉਸ ਕੁੜੀ ਨੂੰ ਇੱਕ ਨਾਈਟ ਤੇ ਭੇਜਣ ਬਦਲੇ 4 ਤੋਂ 5000 ਰੁਪਈਆ ਤੱਕ ਵਸੂਲ ਕੀਤਾ ਜਾਂਦਾ ਸੀ ਗਾਹਕਾਂ ਤੋਂ।
ਜੀ। ਜੀ। ਜੀ।
ਔਰ ਉਹਨੂੰ ਕਹਿ ਦਿੰਦਾ ਕਿ ਆਹ ਲੈ, ਤੈਨੂੰ 5-400 ਰੁਪਈਆ ਕੁੜੀ ਨੂੰ ਫੜਾ ਦਿੱਤਾ ਜਾਂਦਾ ਸੀ ਔਰ 5-400 ਰੁਪਈਆ ਵੀ ਆਪ ਹੀ ਸੰਭਾਲ ਲੈਂਦੇ ਸੀ ਕਿ ਤੇਰਾ ਵਿਆਹ ਕਰਨਾ, ਕੱਲ ਨੂੰ ਤੇਰੇ ਵਾਸਤੇ ਮਤਲਬ ਜਿਹੜੇ ਲੀੜੇ ਕੱਪੜੇ ਬਣਾਉਣੇ, ਤੇਰੇ ਵਿਆਹ ਕਰਾਂਗੇ, ਤੈਨੂੰ ਸਾਰਾ ਕੁਝ ਕਰਾਂਗੇ, ਤੈਨੂੰ ਵਿਦੇਸ਼ ਭੇਜਾਂਗੇ, ਤੂੰ ਇਹ ਸਾਰਾ ਕੁਝ ਸਾਡੇ ਕੋਲੇ ਰੱਖ ਦਿਓ।
ਜੀ। ਜੀ।
ਘਰ ਲੱਗ ਗਈ ਇਸ ਤਰ੍ਹਾਂ ਕੁੜੀ।
ਉਹ ਕਰਦਿਆਂ ਕਰਦਿਆਂ ਕੁੜੀ ਅਜਿਹੇ ਜੀਵਨ ਤੋਂ ਉਕਤਾ ਗਈ।
ਜੀ।
ਫਿਰ ਉਹਨਾਂ ਨੇ ਉਸ ਕੁੜੀ ਨੂੰ ਟਰਾਂਸਫਰ ਕਰਤਾ ਭਦੌੜ।
ਜੀ।
ਭਦੌੜ ਦੇ ਵਿੱਚ ਹੀ ਜਿਹੜੀ ਇੰਦੂ ਸੀ, ਇਹਦੀ ਇੱਕ ਦੋਸਤ ਹੋਰ ਹੁੰਦੀ ਸੀ, ਉਹ ਵੀ ਇਹੀ ਕੰਮ ਕਰਦੀ ਸੀ, ਸ਼ਾਇਦ ਉਹਦਾ ਨਾਂ ਕਰਮਜੀਤ ਕੌਰ ਸੀ, ਕੁਛ ਇਹ ਜਿਹਾ ਨਾਂ ਹੀ ਸੀ।
ਜੀ। ਜੀ ਜੀ।
ਉਹਦੇ ਕੋਲੇ ਭੇਜਤਾ ਕਰਮਜੀਤ ਕੋਲੇ ਕਿ ਤੁਸੀਂ ਉੱਥੇ ਜਾ ਕੇ ਉਹ ਕਰੋ। ਕਰਮਜੀਤ ਕੌਰ ਵੀ ਉਹੀ ਕੁਛ ਕਰਵਾਉਣ ਲੱਗ ਗਈ। ਆਖਰ ਜਿਹੜਾ ਬੱਚਾ ਕੋਈ ਵੀ ਹੈ, ਜਦੋਂ ਜਿਵੇਂ ਜਿਵੇਂ ਬਾਲਗ ਹੁੰਦਾ ਹੈ, ਉਹ ਦੇਖਦਾ ਹੈ ਆਪਣੇ ਨਾਲ ਵੀ ਕੀ ਹੋ ਵਾਪਰ ਰਹੀ ਹੈ। ਉਹਨੇ ਦੇਖਿਆ ਕਿ ਮੈਂ ਤਾਂ ਨਰਕ ਦੇ ਵਿੱਚ ਪੈ ਗਈ ਹਾਂ ਤੇ ਉਹ ਨਰਕ ਦੀ ਜ਼ਿੰਦਗੀ ਦੇ ਵਿੱਚੋਂ ਨਿਕਲਣਾ ਚਾਹੁੰਦੀ ਸੀ।
ਜੀ। ਜੀ।
ਇਹ ਦੇਹ ਵਪਾਰ ਦੇ ਇਸ ਘਟਨਾਕ੍ਰਮ ਦੇ ਚੱਲਦੇ ਹੀ ਉਹਦੀ ਜਿਹੜੀ ਹੈਗੀ ਹੈ ਜਾਣ ਪਛਾਣ ਇੱਕ ਹੋਰ ਬੀਬੀ ਨਾਲ ਹੋ ਗਈ, ਜਿਸ ਬੀਬੀ ਦਾ ਨਾਂ ਸੀ ਮਨਜੀਤ ਕੌਰ।
ਜੀ। ਜੀ।
ਉਹ ਮਨਜੀਤ ਕੌਰ ਵੀ ਮੋਗੇ ਦੀ ਸੂਰਜ ਨਗਰੀ ਦੇ ਵਿੱਚ ਰਹਿੰਦੀ ਹੁੰਦੀ ਸੀ।
ਜੀ।
ਅੱਜ ਕੱਲ੍ਹ ਉਹ ਇੱਥੇ ਹੈ ਨਹੀਂ, ਤੁਹਾਡੇ ਯਾਦ ਹੋਣਾ ਹੈ। ਉਹਨੇ ਬਾਅਦ ਚ ਮਨਜੀਤ ਕੌਰ ਨੇ ਵਿਆਹ ਕਰਵਾ ਲਿਆ ਸੀ ਕਿਸੇ ਨਾਲ। ਜੀਰੇ ਦੇ ਕੋਲੇ ਇੱਕ ਪਿੰਡ ਸੀਗਾ ਤੇ ਉਸ ਪਿੰਡ ਦੇ ਵਿੱਚ ਉਹ ਤੇ ਉਹਦਾ ਹਸਬੈਂਡ ਹੈ ਜਿਹੜੇ ਦੋਨੋਂ ਸੁੱਤੇ ਪਏ ਸੀ, ਉਸ ਵੇਲੇ ਉਹਨਾਂ ਦਾ ਕਤਲ ਹੋ ਗਿਆ ਸੀ।
ਜੀ ਜੀ।
ਇਸ ਕਰਕੇ ਆਪਾਂ ਮਨਜੀਤ ਕੌਰ ਦਾ ਨਾਂ ਲਿਆ ਕਿ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ।
ਜੀ।
ਤਾਂ ਉਹ ਮਨਜੀਤ ਕੌਰ ਦੇ ਘਰ ਚਲੀ ਗਈ।
ਜੀ।
ਮਨਜੀਤ ਕੌਰ ਨੇ ਕਿਹਾ ਚਲੋ ਠੀਕ ਹੈ, ਤੂੰ ਆ ਗਈ, ਵਧੀਆ ਹੋਇਆ। ਪਰ ਕਿਉਂਕਿ ਦੇਹ ਵਪਾਰ ਇੱਕ ਅਜਿਹਾ ਧੰਦਾ ਹੈ ਜਿਹਦੇ ਵਿੱਚ ਰਾਈਵਲਰੀ ਬਹੁਤ ਹੁੰਦੀ ਹੈ, ਇੱਕ ਦੂਜੇ ਨਾਲ ਵਿਰੋਧਤਾ ਬਹੁਤ ਹੁੰਦੀ ਹੈ।
ਜੀ। ਜੀ।
ਤਾਂ ਕਿਉਂਕਿ ਜਿਹੜੀ ਇੰਦੂ ਹੈ, ਇੰਦੂ ਤੇ ਮਨਜੀਤ ਪਹਿਲਾਂ ਇਕੱਠੀਆਂ ਸੀ, ਫਿਰ ਬਾਅਦ ਦੇ ਵਿੱਚ ਦੋਨਾਂ ਦੇ ਦਰਮਿਆਨ ਰਾਈਵਲਰੀ ਪੈ ਗਈ।
ਜੀ।
ਇਹ ਕੁੜੀ ਜਿਹੜੀ ਛੱਡ ਕੇ ਇਹ ਮਨਜੀਤ ਦੇ ਘਰ ਚਲੀ ਗਈ ਤੇ ਮਨਜੀਤ ਨੇ ਫਿਰ ਉਹਨੂੰ ਇਸਤੇਮਾਲ ਕਰਨਾ ਸ਼ੁਰੂ ਕਰਤਾ। ਉਹਨੇ ਦੇਹ ਵਪਾਰ ਵਾਲਾ ਮਾਮਲਾ ਤਾਂ ਸੀ, ਮਤਲਬ ਕੁੜੀ ਖਾਈ ਚੋਂ ਨਿਕਲੀ ਤੇ ਖੂਹ ਦੇ ਵਿੱਚ ਡਿੱਗ ਪਈ।
ਜੀ। ਜੀ।
ਉਹਨੇ ਕਿਹਾ ਵੀ ਚੱਲ ਕੋਈ ਗੱਲ ਨਹੀਂ, ਆਪਾਂ ਇਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਾਂ ਕਰਦੇ ਹਾਂ, ਤੈਨੂੰ ਚਾਰ ਪੈਸੇ ਵੀ ਦਿਲਵਾ ਦਿਆਂਗੇ, ਤੈਨੂੰ ਚੰਗਾ ਘਰ ਵੀ ਭਾਲ ਦੂੰਗੀ, ਤੈਨੂੰ ਮੈਂ ਇੱਥੇ ਭਿਜਵਾ ਦੂੰ, ਤੈਨੂੰ ਕੰਮ ਕਰਨਾ ਪੈਣਾ। ਤਾਂ ਉਹਨੇ ਕਿਹਾ ਵੀ ਤੂੰ ਉਹਦੇ ਖਿਲਾਫ ਬਿਆਨਬਾਜ਼ੀ ਕਰ।
ਜੀ।
ਜਿਹੜੀ ਇੰਦੂ ਹੈ, ਇੰਦੂ ਦੇ ਘਰ ਵਾਲਾ ਅਜੇ ਤੇ ਕਰਮਜੀਤ ਕੌਰ ਭਦੌੜ ਵਾਲੀ, ਤਿੰਨਾਂ ਦੇ ਖਿਲਾਫ ਤੂੰ ਇੱਕ ਸਟੇਟਮੈਂਟ ਦੇ ਕਿ ਇਹ ਤੈਨੂੰ ਦੇਹ ਵਪਾਰ ਦੇ ਵਿੱਚ ਇਸਤੇਮਾਲ ਕਰਦੇ ਰਹੇ।
ਜੀ। ਜੀ।
ਉਹ ਉਹਨੂੰ ਲੈ ਕੇ ਥਾਣਾ ਸਿਟੀ ਚਲੀ ਗਈ। ਥਾਣਾ ਸਿਟੀ 'ਚ ਉਹਨਾਂ ਦੇ ਨਾਲ SHO ਲੱਗਿਆ ਹੁੰਦਾ ਸੀ ਰਮਨ ਕੁਮਾਰ।
ਜੀ।
ਤੇ ਰਮਨ ਕੁਮਾਰ ਦੇ ਨਾਲ ਵੀ ਉਹਦੀ ਅੰਡਰਸਟੈਂਡਿੰਗ ਸੀ, ਕਿਉਂਕਿ ਜਿਹੜੇ ਇਸ ਕਿਸਮ ਦੇ ਲੋਕ ਹੁੰਦੇ ਆ, ਔਰਤਾਂ ਤੇ ਮਰਦ, ਉਹਨਾਂ ਦੀ ਪੁਲਿਸ ਦੇ ਨਾਲ ਮਿਲੀ ਭੁਗਤ ਬੜੀ ਹੁੰਦੀ ਹੈ।
ਜੀ।
ਆਪਾਂ ਪਹਿਲਾਂ ਕਹਿ ਕੇ ਹਟੇ ਹਾਂ ਕਿ ਸਾਰੀ ਪੁਲਿਸ ਮਾੜੀ ਨਹੀਂ ਹੁੰਦੀ, ਲੇਕਿਨ ਕੁਝ ਜਿਹੜੀਆਂ ਕਾਲੀਆਂ ਭੇਡਾਂ ਉਹ ਸਾਰੀ ਪੁਲਿਸ ਨੂੰ ਹੀ ਕਾਲਾ ਕਰ ਦਿੰਦੀਆਂ।
ਜੀ ਬਿਲਕੁਲ।
ਇਸ ਕਿਸਮ ਦੇ ਲੋਕ ਜਿਹੜੇ ਕਮਾਈ ਕਰਨ ਵਾਲੇ ਲੋਕ ਹੁੰਦੇ ਆ, ਉਹ ਰਮਨ ਕੁਮਾਰ ਵੀ ਕਮਾਈ ਕਰਨ ਵਾਲਿਆਂ ਚੋਂ ਸੀ।
ਜੀ।
ਉਹ ਲੈ ਕੇ ਉਹਨੂੰ ਕੁੜੀ ਨੂੰ ਗਈ ਵੀ ਇਹ ਕੁੜੀ ਆ ਗਈ, ਇਹਦੀ ਸਟੇਟਮੈਂਟ ਲਿਖੋ ਤੇ ਕੰਮ ਗਾਂਹ ਤੋਰੋ।
ਜੀ।
ਕਹਿੰਦੀ ਚਲੋ ਠੀਕ ਹੈ। ਉਹਨਾਂ ਨੇ ਫਿਰ ਉਹਦੇ ਸਟੇਟਮੈਂਟ ਲਿਖੀ ਇੱਕ, ਤੇ ਉਸ ਸਟੇਟਮੈਂਟ ਦੇ ਰਾਹੀਂ ਇਹ ਗੱਲ ਕਹੀ ਗਈ ਕਿ ਮੈਨੂੰ ਇਹਨਾਂ ਨੇ ਦੇਹ ਵਪਾਰ ਦੇ ਵਿੱਚ ਪਾਇਆ ਤੇ ਮੈਨੂੰ ਇਸਤੇਮਾਲ ਕਰਦੇ ਰਹੇ।
ਜੀ।
ਲਓ ਜੀ, ਉਹ Case ਰਜਿਸਟਰ ਹੋ ਗਿਆ। Case ਰਜਿਸਟਰ ਹੋ ਕੇ ਗਾਂਹ ਤੁਰ ਪਿਆ।
ਜੀ।
ਗਾਂਹ ਤੁਰ ਪਿਆ, ਗੱਡੀ ਚੱਲ ਪਈ। ਇਸੇ ਸਮੇਂ ਦੇ ਦੌਰਾਨ ਜਿਹੜੀ ਹੈਗੀ ਹੈ ਕੁਝ political ਬੰਦਿਆਂ ਦੇ ਨਾਂ ਆ ਗਏ, ਕੁਝ ਜਿਹੜੇ ਹੈਗੇ ਐ ਕਾਰੋਬਾਰੀ ਹੈ ਜਿਹੜੇ ਵੱਡੇ ਪੈਸੇ ਵਾਲੇ ਸੀ, ਉਹਨਾਂ ਦੇ ਨਾਮ ਵਿੱਚ ਆ ਗਏ, ਤੇ ਜਿਹੜੇ ਹਮੇਸ਼ਾ ਹੀ ਪੁਲਿਸ ਨੂੰ ਰੜਕਦੇ ਰਹਿਣ ਵਾਲੇ ਪੱਤਰਕਾਰ ਹੈ, ਉਹਨਾਂ ਦੇ ਨਾਮ ਵੀ ਵਿੱਚ ਇਨਵੋਲਵ ਕਰਤੇ।
ਜੀ। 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 ਜੀ।
ਪੱਤਰਕਾਰ ਵੀ ਵਿੱਚ ਜਿਹੜੇ ਜਿਹੜੇ ਖਬਰਾਂ ਖਬਰਾਂ ਪੁਲਿਸ ਦੇ ਖਿਲਾਫ ਲਾਉਂਦੇ ਹੁੰਦੇ ਸੀ, ਉਹ ਵੀ ਉਲਝਾ ਲਏ, ਵਪਾਰੀ ਵੀ ਉਲਝਾ ਲਏ, ਪੈਸੇ ਵਾਲੇ ਬੰਦੇ ਵੀ ਉਲਝਾ ਲਏ, ਤੇ ਰਾਜ ਕਰਦੀ ਪਾਰਟੀ ਦੇ ਜਿਹੜੇ ਵਿਰੋਧੀ ਧਿਰ ਦੇ ਸਿਆਸਤਦਾਨ ਸੀ, ਉਹਨਾਂ ਨੂੰ ਵੀ ਇਨਵੋਲਵ ਕਰ ਲਿਆ।
ਜੀ।
ਉਹਨਾਂ ਨੂੰ ਇਨਵੋਲਵ ਕਰਕੇ ਜਦੋਂ ਰਮਨ ਕੁਮਾਰ ਨੇ ਇਹ ਕੰਮ ਸ਼ੁਰੂ ਕੀਤਾ ਤੇ ਕਮਾਈ ਕਰਨੀ ਸ਼ੁਰੂ ਕਰਤੀ, ਸਾਰੇ ਮੋਗੇ ਦੇ ਵਿੱਚ ਹਾਹਾਕਾਰ ਮਚ ਗਈ।
ਜੀ। ਜੀ।
ਐਸਐਸਪੀ ਦਵਿੰਦਰ ਸਿੰਘ ਗਰਚਾ ਹੁੰਦਾ ਸੀ।
ਜੀ।
ਉਹਨਾਂ ਨੇ ਕਿਹਾ ਕਿ ਹੁਣ ਆਪਾਂ ਨੂੰ ਸੇਫ ਪੈਸੇਜ ਚਾਹੀਦਾ, ਸੌਖਾ ਰਾਹ ਲੱਭ ਲਓ।
ਰਮਨ ਕੁਮਾਰ ਨੂੰ ਟ੍ਰਾਂਸਫਰ ਕਰਤਾ, ਉਹਨਾਂ ਦੀ ਥਾਂ ਦੇ ਉੱਤੇ ਅਮਰਜੀਤ ਸਿੰਘ ਨੂੰ ਲਾਤਾ ਔਰ ਉਹ ਮਾਮਲਾ ਉੱਥੇ ਦੇ ਉੱਥੇ ਜਿਹੜਾ ਕਹਿਤਾ ਵੀ ਚਲੋ ਠੀਕ ਹੈ, ਤੁਸੀਂ ਕੈਰੀ ਔਨ ਕਰੀ ਚਲੋ। ਉਹਨਾਂ ਦਾ ਕੰਮ ਥੋੜਾ ਬਹੁਤਾ ਚੱਲਦਾ ਰਿਹਾ। ਹੋਇਆ ਇਹ ਕਿ ਜਦੋਂ ਉੱਥੇ ਅਮਰਜੀਤ ਸਿੰਘ ਲੱਗ ਗਿਆ ਤਾਂ ਭਾਗੀ ਕੇ ਪਿੰਡ ਦੇ ਇੱਕ ਵਿਅਕਤੀ ਹੈ ਰਣਜੀਤ ਸਿੰਘ।
ਜੀ, ਰਣਜੀਤ ਸਿੰਘ।
ਉਹ ਰਣਜੀਤ ਸਿੰਘ ਦੇ ਨਾਲ ਕੋਈ ਉਹਨਾਂ ਦੀ ਮਾੜੀ ਮੋਟੀ ਕੋਈ ਖੈਬੜਬਾਜੀ ਹੋਣੀ ਹੈ ਤੇ ਰਣਜੀਤ ਸਿੰਘ ਕਿਉਂਕਿ ਜਿਹੜੀ ਹੈਗੀ ਉਹਦੀ ਵਿਚਾਰਧਾਰਾ ਜਾਂ ਉਹਦੀ ਜਿਹੜੀ ਰਾਜਸੀ ਸੋਚ ਸੀ, ਉਹ ਵੇਲੇ ਦੀ ਹਾਕਮ ਪਾਰਟੀ ਦੇ ਨਾਲ ਨਹੀਂ ਸੀ ਮਿਲਦੀ। ਉਹਨਾਂ ਨੇ ਉਹਨੂੰ ਵੀ ਆਪਣੇ ਨਿਸ਼ਾਨੇ ਤੇ ਲੈ ਲਿਆ, ਨਿਸ਼ਾਨੇ ਤੇ। ਅਮਰਜੀਤ ਸਿੰਘ ਗਲਤੀ ਇਹ ਕਰ ਬੈਠਾ, SHO Moga city ਜਿਹੜਾ ਦੁਬਾਰਾ ਰਮਨ ਕੁਮਾਰ ਦੀ ਥਾਂ ਤੇ ਲਾਇਆ ਸੀ, ਉਹ ਬੰਦੇ ਨੇ ਟੈਲੀਫੋਨ ਕਰ ਲਿਆ। ਉਹਨੇ ਟੈਲੀਫੋਨ ਕਰ ਲਿਆ ਰਣਜੀਤ ਸਿੰਘ ਨੂੰ ਕਿ ਰਣਜੀਤ ਸਿੰਘ, ਜਾਂ ਤਾਂ ਦੇ ਦੇ ਰੁਪਈਆ 50,000, ਜੇ 50,000 ਰੁਪਈਆ ਤੂੰ ਨਹੀਂ ਦੇਣਾ ਤਾਂ ਆਹ ਕੁੜੀ ਹੈਗੀ ਹੈ ਸਾਡੇ ਕੋਲੇ ਤੇ ਤੇਰੇ ਖਿਲਾਫ ਇਹਦਾ ਬਿਆਨ ਲਿਖ ਲੈਣਾ ਤੇ ਮਾਂ ਦੇ ਪੁੱਤਾ ਤੈਨੂੰ ਦੇਣਾ ਟੰਗ, ਪੈਸੇ ਦੇ ਦੇ ਤੇ ਨਹੀਂ ਤੈਨੂੰ ਰਗੜ ਦਿਆਂਗੇ। ਰਣਜੀਤ ਸਿੰਘ ਨੂੰ ਪਤਾ ਸੀ ਕਿ ਮਾਮਲਾ ਸ਼ੁਰੂ ਹੋ ਗਿਆ, ਇਸ ਲਈ ਰਣਜੀਤ ਸਿੰਘ ਨੇ ਉਹ ਕਾਲ ਰਿਕਾਰਡ ਕਰ ਲਈ। ਜਦੋਂ ਕਾਲ ਰਿਕਾਰਡ ਕਰ ਲਈ, ਉਹਨੇ ਕਾਲ ਰਿਕਾਰਡ ਕਰਕੇ ਆਪਦੇ ਕੋਲੇ ਰੱਖ ਲਈ, ਕਿਉਂਕਿ ਜਿਹੜੇ ਰਾਜਨੀਤੀ ਦੇ ਵਿੱਚ ਥੋੜਾ ਬਹੁਤਾ ਭਾਗ ਲੈਣ ਵਾਲੇ ਬੰਦੇ ਹੁੰਦੇ ਆ ਨਾ ਅਮਰਤ ਜੀ, ਉਹ ਕਦੇ ਪੁਲਿਸ ਨਾਲ ਵਿਗਾੜਦੇ ਨਹੀਂ ਹੁੰਦੇ। ਉਹਨੇ ਕਿਹਾ ਆਪਣਾ ਵਿਗਾੜ ਨਾ ਪਵੇ, ਆਪਾਂ ਇੱਥੇ ਹੀ ਚੁੱਪ ਕਰ ਲਓ। ਇਹੀ ਸਮਾਂ ਸੀ ਜਦੋਂ ਇਹ ਕੁੜੀ ਜਿਹੜੀ ਸੀ ਮਨਪ੍ਰੀਤ ਕੌਰ, ਇਹ ਆਪਣੀ ਕਿਸੇ ਹੋਰ ਫਰੈਂਡ ਦੇ ਨਾਲ ਇੱਕ ਮੋਪੜ ਦੇ ਜ਼ਰੀਏ ਕਿਸੇ ਪਿੰਡ ਨੂੰ ਜਾ ਰਹੀ ਸੀ। ਮੇਰਾ ਖਿਆਲ ਹੈ ਪਿੰਡ ਪਤਾ ਨਹੀਂ ਚੰਦ ਪੁਰਾਣਾ, ਕੁਛ ਇਹੋ ਜਿਹਾ ਪਿੰਡ ਹੈ। ਉਸ ਪਿੰਡ ਕੋਲੇ ਜਾ ਕੇ ਕੁੱਤਾ ਇਹਨਾਂ ਦੀ ਮੋਪੜ ਦੇ ਨਾਲ ਟਕਰਾ ਗਿਆ। ਕੁੱਤੇ ਦੇ ਟਕਰਾਉਣ ਦੀ ਵਜ੍ਹਾ ਕਾਰਨ ਉਹ ਦੋਨੋਂ ਜ਼ਖਮੀ ਹੋ ਗਈਆਂ। ਉਹ ਦੋਨੋਂ ਆ ਗਈਆਂ ਹਸਪੀਟਲ ਦੇ ਵਿੱਚ, ਆ ਕੇ ਐਡਮਿਟ ਹੋ ਗਈਆਂ। ਹਸਪੀਟਲ ਦੇ ਵਿੱਚ ਐਡਮਿਟ ਹੋ ਗਈਆਂ, ਪੁਲਿਸ ਨੂੰ ਇਤਲਾਹ ਮਿਲ ਗਈ, ਲੇਕਿਨ ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਉਹ ਉੱਥੋਂ ਖਿਸਕ ਗਈਆਂ। ਬਾਅਦ ਦੇ ਵਿੱਚ ਅਮਰਜੀਤ ਸਿੰਘ ਜਿਹੜਾ ਸੀ, ਉਹਨੂੰ ਪਤਾ ਲੱਗਿਆ ਕਿ ਉਹ ਕੁੜੀ ਜਿਹੜੀ ਹੈ ਜ਼ਖਮੀ ਹੋ ਗਈ। ਉਹਨੇ ਫਿਰ ਉਸ ਕੁੜੀ ਨੂੰ ਜਿਹੜਾ ਹੈਗਾ ਲੱਭ ਲਿਆ। ਲੱਭ ਕੇ ਉਹਨੂੰ ਕਿਹਾ ਵੀ ਤੂੰ ਹੁਣ ਇਹ ਕਰ ਵੀ ਜਿਹੜਾ ਰਣਜੀਤ ਸਿੰਘ ਹੈ ਉਹਦੇ ਖਿਲਾਫ ਤੂੰ ਬਿਆਨ ਦੇ। ਤੇ ਰਣਜੀਤ ਸਿੰਘ ਦੇ ਖਿਲਾਫ ਉਹਦਾ ਬਿਆਨ ਲਿਖ ਲਿਆ ਕਿ ਜੀ ਰਣਜੀਤ ਸਿੰਘ ਵੀ ਮੈਨੂੰ ਜਿਹੜਾ ਹੈਗਾ ਉਹਨੇ ਵੀ ਮੇਰੇ ਨਾਲ ਜਿਹੜਾ ਹੈ ਇਸ ਤਰ੍ਹਾਂ ਦੇ ਸਰੀਰਕ ਸੰਬੰਧ ਬਣਾਏ ਹੈ, ਪੈਸੇ ਦੇ ਰੂਪ ਦੇ ਵਿੱਚ ਉਹਨੇ ਦੇ ਕੇ, ਮਤਲਬ ਜਿਹੜੀਆਂ ਉਹਨੂੰ ਹੈਂਡਲਿੰਗ ਵਾਲੀਆਂ ਲੇਡੀ ਸੀ ਉਹਨਾਂ ਨੂੰ ਪੈਸਾ ਦਿੱਤਾ ਤੇ ਮੈਨੂੰ ਉਹਨੇ ਇਸ ਤਰ੍ਹਾਂ ਇਸਤੇਮਾਲ ਕੀਤਾ। ਮਤਲਬ ਦੇਹ ਵਪਾਰ ਦਾ ਇਲਜ਼ਾਮ ਉਹਦੇ ਤੇ ਲਾ ਕੇ, ਰੇਪ ਦਾ ਇਲਜ਼ਾਮ ਲਾ ਕੇ ਰਣਜੀਤ ਸਿੰਘ ਨੂੰ ਫਸਾਉਣ ਦੀ ਗੱਲ ਵੀ ਕਰ ਲਈ। ਰਣਜੀਤ ਸਿੰਘ ਚੁਸਤ ਚਲਾਕ ਬੰਦਾ ਸੀ। ਰਣਜੀਤ ਸਿੰਘ ਨਾਲ ਦੀ ਨਾਲ ਹੀ ਮਤਲਬ ਪੁਲਿਸ ਦੇ ਹੱਥ ਆਉਣ ਤੋਂ ਬਚ ਗਿਆ ਔਰ ਉਹ ਮੋਗੇ ਚੋਂ ਨਿਕਲ ਗਿਆ। ਮੋਗੇ ਦੇ ਵਿੱਚੋਂ ਜਾ ਕੇ ਉਹਨੇ ਉਸ ਵੇਲੇ ਦੇ ਲਾ ਐਂਡ ਆਰਡਰ ਦੇ ਜਿਹੜੇ DIG ਸੀ, ਉਹਨਾਂ ਨੂੰ ਜਾ ਕੇ ਉਹਨਾਂ ਨੇ ਐਪਲੀਕੇਸ਼ਨ ਦੇ ਦਿੱਤੀ ਕਿ ਜੀ ਆਹ ਮੇਰੀ ਐਪਲੀਕੇਸ਼ਨ ਲਓ, ਮੇਰੇ ਨਾਲ ਆਹ ਕੁਝ ਹੋ ਰਿਹਾ, ਆਹ ਰਿਕਾਰਡਿੰਗ ਪਈ ਹੈ, ਤੁਸੀਂ ਸਾਰਾ ਕੁਝ ਦੇਖ ਸਕਦੇ ਹੋ। ਜਿਹੜੇ ਲਾ ਐਂਡ ਆਰਡਰ ਦੇ ADGP ਸੀ, ਮੇਰੇ ਖਿਆਲ ਮੁਤਾਬਕ ਜੇ ਮੈਂ ਗਲਤ ਨਹੀਂ ਤਾਂ ਸ਼ਾਇਦ ਉਹ ਚੰਦਰ ਸ਼ੇਖਰ ਸੀ। ਚੰਦਰ ਸ਼ੇਖਰ ਹੋਰੀ ਸੀਗੇ ਤੇ ਉਹਨਾਂ ਦਿਨਾਂ 'ਚ SSP ਹੁੰਦੇ ਸੀਗੇ ਮਿਸਟਰ ਉਹਨਾਂ ਦਾ ਨਾਮ ਹੈਗਾ, ਇੱਥੋਂ ਦੇ ਮਲੋਟ ਦੇ ਰਹਿਣ ਵਾਲੇ, ਮੇਰੇ ਚਲ ਆ ਜਾਊਗਾ ਨਾ। ਹਾਂ, ਉਹ SSP ਹੁੰਦੇ ਸੀ ਚੰਦਰ ਸ਼ੇਖਰ ਨੇ SSP DGP ਨਾਲ ਗੱਲ ਕੀਤੀ, ADGP ਨੇ, ਲਾ ਐਂਡ ਆਰਡਰ ਨੇ, ਕਿ ਸਾਰਾ ਗੱਲ ਹੈ।
ਜੀ।
ਉਹ ਕਹਿੰਦੇ ਮਾਮਲੇ ਦੀ ਇਨਕੁਆਇਰੀ ਕਰਵਾ ਲਓ, ਕਿੱਡੀ ਵੱਡੀ ਗੱਲ ਹੈ ਤਾਂ ਚੰਦਰ ਸ਼ੇਖਰ ਹੋਰਾਂ ਨੇ ਉਹ ਮਾਮਲਾ ਇਨਕੁਆਇਰੀ ਵਾਸਤੇ DIG Firozpur range ਨੂੰ ਭੇਜਤਾ DIG Firozpur range ਹੁੰਦੇ ਸੀ ਈਸ਼ਵਰ ਚੰਦਰ ਸ਼ਰਮਾ ਈਸ਼ਵਰ ਚੰਦਰ ਸ਼ਰਮਾ ਕੋਲੇ ਆ ਗਈ, ਜਿਵੇਂ ਰੂਟੀਨ ਹੁੰਦੀ ਹੈ, ਉਹਨਾਂ ਨੇ ਉਹ ਐਪਲੀਕੇਸ਼ਨ ਚੱਕ ਕੇ DSP Bagha ਪੁਰਾਣਾ ਨੂੰ ਭੇਜਤੀ ਔਰ DSP Bagha ਪੁਰਾਣਾ ਉਸ ਵੇਲੇ ਲੱਗੇ ਹੁੰਦੇ ਸੀ ਸਰਦਾਰ ਭੁਪਿੰਦਰ ਸਿੰਘ ਸਿੱਧੂ ASI ਭਰਤੀ ਹੋਏ ਸੀ, ਬੜੇ ਕਾਬਲ ਆਦਮੀ, ਹੁਣ ਉਹ ਰਿਟਾਇਰ ਹੋ ਚੁੱਕੇ ਤੇ ਸਿੱਧੂ ਸਾਹਿਬ ਕੋਲੇ ਉਹ ਜਦੋਂ ਐਪਲੀਕੇਸ਼ਨ ਚਲੀ ਗਈ, ਸਿੱਧੂ ਸਾਹਿਬ ਨੇ ਜਦੋਂ ਕੇਸ ਉਹ ਖੰਗਾਲਣਾ ਸ਼ੁਰੂ ਕੀਤਾ ਜਿਹੜਾ ਅਮਰਜੀਤ ਸਿੰਘ ਦੇ ਖਿਲਾਫ ਇੱਕ ਇਲਜ਼ਾਮ ਇਹ ਵੀ ਸੀ ਦੇਹ ਵਪਾਰ ਦੇ ਨਾਲ ਨਾਲ ਕਿ ਉਹ ਦੇਹ ਵਪਾਰ ਮੈਨੂੰ ਮਤਲਬ ਰੇਪ ਕਰਨ ਵਾਸਤੇ ਉਹ ਮੈਨੂੰ ਮਤਲਬ ਕਿਡਨੈਪ ਕਰਦਾ ਸੀ ਔਰ ਮੇਰੇ ਜਿਹੜੀ ਇਹ ਸੱਟ ਲੱਗੀ ਹੈ ਕਿਡਨੈਪਿੰਗ ਦੀ ਕਾਰਨ ਲੱਗੀ ਹੈ ਉਹ ਕਿਡਨੈਪਿੰਗ ਵਾਲਾ ਇਹਦੇ ਚ ਆਪਾਂ ਤੋਂ ਪਹਿਲਾਂ ਛੁੱਟ ਗਿਆ ਸੀ ਕੰਮ, ਉਹਦੇ ਵਿੱਚ ਕਿਡਨੈਪਿੰਗ ਵਾਲਾ ਸੀ ਮਾਮਲਾ ਤਾਂ ਜਦੋਂ ਭੁਪਿੰਦਰ ਸਿੰਘ ਨੇ ਸਾਰੇ ਮਾਮਲੇ ਦੀ ਪੜਤਾਲ ਕੀਤੀ, ਉਹ ਕਿਡਨੈਪਿੰਗ ਵਾਲੀ ਗੱਲ ਹੀ ਗਲਤ ਨਿਕਲੀ ਉਹ ਕਹਿੰਦੇ ਜੀ ਕਿਡਨੈਪਿੰਗ ਵਾਲੀ ਗੱਲ ਗਲਤ ਹੈ।
ਜੀ। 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 ਜੀ, ਜੀ। ਜੀ। ਜੀ ਜੀ। ਜੀ।
ਫਿਰ ਕੱਲੀ ਕਿਡਨੈਪਿੰਗ ਵਾਲੀ ਗੱਲ ਨਹੀਂ ਨਿਕਲੀ ਉਹਦੇ ਵਿੱਚੋਂ ਅਮਰਤ ਜੀ, ਗੱਲ ਇਹ ਨਿਕਲੀ ਕਿ ਇਹ ਤਾਂ ਜੀ ਦੇਹ ਵਪਾਰ ਦਾ ਕਾਰੋਬਾਰ ਹੈ ਉਹਨਾਂ ਨੇ ਇਹਦੀ ਰਿਪੋਰਟ ਜਿਹੜੀ ਹੈਗੀ ਆ ਉਹ ਕਰ ਦਿੱਤੀ ਆਪਣੇ ਉੱਪਰ DIG ਸਾਹਿਬ ਨੂੰ DIG ਸਾਹਿਬ ਨੇ ਇਮੀਡੀਏਟ ਜਿਹੜੀ ਹੈਗੀ ਆ ਉੱਪਰ ਹੈੱਡਕੁਆਟਰ ਤੇ ਗੱਲ ਕੀਤੀ।
ਜੀ। ਜੀ। ਜੀ।
ਨਤੀਜਾ ਇਹ ਹੋਇਆ ਕਿ ਉਹਨਾਂ ਨੇ ਰਮਨ ਕੁਮਾਰ ਜਿਹੜਾ ਸੀਗਾ SHO, ਉਹ ਤਾਂ ਪਹਿਲਾਂ ਹੀ ਬਦਲਤਾ ਸੀ, ਉਹਨੂੰ ਪਤਾ ਲੱਗਾ ਉਹ ਭਗੌੜਾ ਹੋ ਗਿਆ ਅਮਰਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਦੋਂ ਅਮਰਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਤੇ ਨਾਲ ਦੀ ਨਾਲ ਹੀ ਜਿਹੜੀ ਹੈਗੀ ਹੈੱਡਕੁਆਟਰ ਤੋਂ SSP ਦੀ ਟ੍ਰਾਂਸਫਰ ਕਰ ਦਿੱਤੀ ਜਦੋਂ SSP ਦੀ ਟ੍ਰਾਂਸਫਰ ਹੋ ਗਈ ਤੇ ਮਿਸਟਰ LK Yadav, ਜਿਹੜੇ ਅੱਜ ਕੱਲ ਬਿਊਰੋ ਆਫ ਇਨਵੈਸਟੀਗੇਸ਼ਨ ਦੇ ADGP ਹੈ ਜਾਂ DGP special ਹੈ ਬੜੇ ਕਾਬਲ ਅਫਸਰ ਆ ਉਹ ਵੀ।
ਜੀ। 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 ਜੀ, ਜੀ,
ਉਹ ਆ ਤੁਹਾਡੀ ਜਿਹੜੀ ਹੈਗੀ ਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ, ਬਾਈਬਲ ਕਲਾਮ ਵਾਲਾ ਗੋਲੀ ਕਾਂਡ ਵਗੈਰਾ, ਇਹ ਸਾਰੇ ਮਾਮਲੇ ਜਿਹੜੇ ਹੈਗੇ ਆ ਉਹਨਾਂ ਦੀ ਜੇਰੇ ਨਿਗਰਾਨੀ ਉਹਨਾਂ ਦੀ ਜਾਂਚ ਹੋ ਰਹੀ ਹੈ ਉਹ LK Yadav ਸਾਹਿਬ ਉਹਨਾਂ ਦਿਨਾਂ ਦੇ ਵਿੱਚ SSP Faridkot ਲੱਗੇ ਹੁੰਦੇ ਸੀ ਔਰ ਉਹਨਾਂ ਦੇ ਕੋਲੇ ਮੋਗੇ ਦਾ ਫਿਰ ਐਡੀਸ਼ਨਲ ਚਾਰਜ ਸੀ, ਕਿਉਂਕਿ ਦਵਿੰਦਰ ਸਿੰਘ ਗਰਚਾ ਬਦਲਤਾ, ਐਡੀਸ਼ਨਲ ਚਾਰਜ ਉਹਨਾਂ ਕੋਲੇ ਆ ਗਏ ਸੀ।
ਜੀ ਜੀ। ਜੀ।
ਉਹ ਵੀ ਬੜੇ ਮਤਲਬ ਜਿਹੜੇ ਹੈਗੇ ਆ ਕਾਬਲ ਅਫਸਰ ਸੀ, ਉਹਨਾਂ ਨੇ ਕਿਹਾ ਵੀ ਦਬਾ ਦਬ ਫੜੋ ਇਹਨਾਂ ਬੰਦਿਆਂ ਨੂੰ, ਇਹਨਾਂ ਦੀਆਂ ਗ੍ਰਿਫਤਾਰੀਆਂ ਦਾ ਮਾਮਲਾ ਸ਼ੁਰੂ ਕਰੋ ਤਾਂ ਇਹ ਕੰਮ ਚੱਲ ਪਿਆ।
ਜੀ।
ਹੁਣ ਇੱਥੇ ਇੱਕ ਜਿਹੜੀ ਨਵੀਂ ਗੱਲ ਹੋਰ ਆ ਗਈ, ਕਿਉਂਕਿ ਤੁਸੀਂ ਜ਼ਿਕਰ ਕੀਤਾ ਸੀ ਇਹਨਾਂ ਦਾ ਬਰਜਿੰਦਰ ਸਿੰਘ ਦਾ ਜਾਂ ਮੱਖਣ ਬਰਾੜ ਕਹਿ ਲਈਏ ਆਪਾਂ, ਬਰਜਿੰਦਰ ਸਿੰਘ ਕਹਿ ਲਈਏ, ਜਿਹੜੇ ਤੋਤਾ ਸਿੰਘ ਦੇ ਫਰਜ਼ੰਦ ਹੈ ਇਹਨਾਂ ਦੇ ਉੱਤੇ ਵੀ ਕਿਉਂਕਿ ਜਿਹੜੀ ਹੈਗੀ ਆ ਉਹ ਸੂਈ ਇਹਨਾਂ ਦੇ ਨੇੜੇ ਪਹੁੰਚ ਗਈ ਸੀ ਟੀਕਾ ਇਹਨਾਂ ਦੇ ਵੀ ਲੱਗਣਾ ਸੀ, ਦਰਦ ਹੋਣਾ ਸੀ ਤੇ ਜਦੋਂ ਦਰਦ ਮਹਿਸੂਸ ਹੋਇਆ ਤੋਤਾ ਸਿੰਘ ਨੂੰ ਕਿ ਜੇ ਮੇਰਾ ਪੁੱਤਰ ਇਸ ਮਾਮਲੇ 'ਚ ਆ ਗਿਆ ਤੇ ਆਪਾਂ ਮੰਨ ਜਾਵਾਂਗੇ ਫਿਰ ਤੋਤਾ ਸਿੰਘ ਹੋਰਾਂ ਨੇ ਉਸ ਵੇਲੇ ਆਪਣਾ ਅਸਰ ਰਸੂਖ ਇਸਤੇਮਾਲ ਕੀਤਾ।
ਜੀ ਜੀ, ਜੀ। ਜੀ, ਜੀ। ਜੀ।
ਦੱਸਣ ਵਾਲੇ ਲੋਕ ਤਾਂ ਇਹ ਦੱਸਦੇ ਹੈ ਕਿ ਸਰਦਾਰ ਤੋਤਾ ਸਿੰਘ ਨੇ ਉਸ ਵੇਲੇ ਦੇ ਜਿਹੜੇ ਹੈਗੇ ਐ ਬੀਜੇਪੀ ਦੇ ਬੜੇ ਵੱਡੇ ਲੀਡਰ ਹੁੰਦੇ ਸੀਗੇ, ਜਿਹੜੇ ਬਾਅਦ ਦੇ ਵਿੱਚ ਅੰਮ੍ਰਿਤਸਰ ਤੋਂ election ਵੀ ਲੜੀ ਹੈ ਉਹਨਾਂ ਨੇ, ਅਰੁਣ ਜੇਤਲੀ ਸਾਹਿਬ।
ਜੀ। ਜੀ। ਅਰੁਣ ਜੇਤਲੀ ਜੀ।
ਅਰੁਣ ਜੇਤਲੀ ਸਾਹਿਬ ਦਾ ਬੜਾ ਪ੍ਰਭਾਵ ਮੰਨਦੇ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਸ ਵੇਲੇ ਦੇ ਮੁੱਖ ਮੰਤਰੀ ਸਾਹਿਬ।
ਜੀ।
ਉਹਨਾਂ ਨੇ ਫਿਰ ਅਰੁਣ ਜੇਤਲੀ ਨੂੰ ਜਾ ਕੇ ਕਿਹਾ ਵੀ ਜੇਤਲੀ ਸਾਹਿਬ, ਮੈਨੂੰ ਬਚਾਓ, ਮੇਰੇ ਤੇ ਮੇਰੇ ਪੁੱਤਰ ਨੂੰ ਜਿਹੜਾ ਹੈਗਾ ਇਨਵੋਲਵ ਕਰ ਰਹੇ ਆ ਪੁਲਿਸ ਵਾਲੇ, ਤੇ ਤੁਸੀਂ ਬਾਦਲ ਸਾਹਿਬ ਨੂੰ ਕਹੋ।
ਜੀ। ਜੀ। ਜੀ।
ਬਾਦਲ ਸਾਹਿਬ ਨੂੰ ਫਿਰ ਉਸ ਵੇਲੇ ਇਹ ਗੱਲ ਕਹੀ ਗਈ ਕਿ ਬਾਦਲ ਸਾਹਿਬ, ਤੁਸੀਂ ਮਤਲਬ ਜਿਹੜਾ ਹੈਗਾ ਠੰਡੀ ਨਿਗਾਹ ਰੱਖੋ।
ਜੀ।
ਬਾਦਲ ਸਾਹਿਬ ਨੇ ਉਸੇ ਵੇਲੇ ਜਿਹੜੀ ਹੈਗੀ ਆ ਪੁਲਿਸ ਅਧਿਕਾਰੀਆਂ ਨੂੰ ਕਹਿਤਾ ਕਿ ਨਹੀਂ, ਠੰਡੇ ਰਹੋ, ਕੁਝ ਨਹੀਂ ਕਹਿਣਾ ਇਹਨਾਂ ਨੂੰ।
ਜੀ।
ਉਹ ਗੱਲ ਰੋਕਤੀ।
ਜੀ।
ਹੁਣ ਜੇ ਜਿੱਥੋਂ ਤੁਹਾਡਾ ਸਵਾਲ ਸ਼ੁਰੂ ਹੋਇਆ ਸੀ, ਆਪਾਂ ਗੱਲ ਉੱਥੇ ਹੀ ਆ ਗਏ।
ਜੀ।
ਜਦੋਂ ਪੁਲਿਸ ਅਧਿਕਾਰੀਆਂ ਨੇ, ਜਿਹੜੇ ਮਤਲਬ ਬਹੁਤ ਵੱਡੇ ਆਪਣੇ ਫਰਜ਼ਾਂ ਦੀ ਪੂਰਤੀ ਕਰਨ ਵਾਲੇ ਪੁਲਿਸ ਅਫਸਰ ਹੋਣ, ਚਾਹੇ ਈਸ਼ਵਰ ਚੰਦਰ ਹੋਣ, ਚਾਹੇ ਐਲ.ਕੇ.
ਜੀ।
ਯਾਦਵ ਸਾਹਿਬ ਹੋਣ, ਜਦੋਂ ਉਹਨਾਂ ਦੀ ਕੀਤੀ ਹੋਈ ਤਫਤੀਸ਼ ਖੂਹ ਖਾਤੇ 'ਚ ਸੁੱਟ ਦਿੱਤੀ ਜਾਵੇ ਜਾਂ ਉਹਦੇ ਉੱਤੇ ਬੰਦਿਸ਼ ਲਾ ਦਿੱਤੀ ਜਾਵੇ, ਤਾਂ ਫਿਰ ਉਹਨਾਂ ਦੀ ਹਾਲਤ ਕੀ ਹੋਊ?
ਜੀ। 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 ਜੀ।
ਉਹਨਾਂ ਨੂੰ ਬੜਾ ਮਹਿਸੂਸ ਹੋਇਆ ਕਿ ਅਸੀਂ ਜਦੋਂ ਵਰਦੀਆਂ ਪਾਈਆਂ ਸੀ, ਸਹੁੰ ਖਾਧੀ ਸੀ ਕਿ ਜੀ ਅਸੀਂ ਇਨਸਾਫ ਦੇਵਾਂਗੇ, ਖਾਸ ਕਰਕੇ ਐਲ.ਕੇ.
ਜੀ।
ਯਾਦਵ ਸਾਹਿਬ ਨੇ ਤੇ ਇਹ ਤਾਂ ਗੱਲ ਹੀ ਉਲਟ ਜਾ ਰਹੀ ਹੈ। ਅਸੀਂ ਬੜੀ ਮਿਹਨਤ ਕਰਕੇ ਸਾਰਾ ਮਾਮਲਾ ਡਿਟੈਕਟ ਕਰ ਲਿਆ, ਸਾਰਾ ਟਰੇਸ ਕਰ ਲਿਆ Case.
ਜੀ।
ਹੁਣ ਜਦੋਂ ਗਲਾਮਾ ਹੱਥ 'ਚ ਆਉਣ ਵਾਲਾ ਹੈ, ਉਸ ਵੇਲੇ ਸਾਨੂੰ ਹਕੂਮਤ ਨੇ ਰੋਕਤਾ ਕਿ ਤੁਸੀਂ ਇਹ ਕੰਮ ਨਹੀਂ ਕਰਨਾ।
ਜੀ।
ਉਹਨਾਂ ਨੇ ਫਿਰ ਆਪਸ ਵਿੱਚ ਬੈਠ ਕੇ ਡਿਸਕਸ਼ਨ ਕਰਨ ਲੱਗੇ ਕੀ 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 ਗੱਲ ਹੋਊ।
ਜੀ।
ਤਾਂ ਜਿਹੜੀ ਬਠਿੰਡੇ ਵਾਲੀ ਖਬਰ ਸਾਡੀ ਲੱਗੀ ਸੀ, ਜਿਹਦੀ ਵਜ੍ਹਾ ਕਾਰਨ ਉਹ ਇੰਸਪੈਕਟਰ ਸਾਹਿਬ ਬਚੇ ਸੀਗੇ, ਥਾਣੇਦਾਰ ਸਾਹਿਬ, ਉਹ ਗੱਲ ਜਿਹੜੀ ਆ ਉਹ ਭੁਪਿੰਦਰ ਸਿੰਘ ਦੇ ਦਿਮਾਗ ਦੇ ਵਿੱਚ ਸੀ, ਉਹ DSP ਸੀ।
ਜੀ। ਜੀ। ਜੀ।
ਭੁਪਿੰਦਰ ਸਿੰਘ ਦੀ ਸਰਵਿਸ ਕਿਉਂਕਿ ਬਠਿੰਡੇ ਤੋਂ ਸ਼ੁਰੂ ਹੋਈ ਸੀ, ਤਾਂ ਇਹ ਇਸੇ ਵੇਲੇ ਤੋਂ ਮੈਨੂੰ ਜਾਣਦੇ ਸੀ, ਇਸ ਕਰਕੇ ਉਹਨਾਂ ਨੇ ਮੈਨੂੰ ਅਪਰੋਚ ਕੀਤਾ ਕਿ ਯਾਰ ਸਾਡੇ ਅਫਸਰਾਂ ਦੀ ਵੀ ਇੱਜ਼ਤ ਦਾ ਸਵਾਲ ਹੈ, ਇਹ ਮਾਮਲਾ ਤੁਸੀਂ ਆਓ।
ਜੀ। ਜੀ।
ਅਸੀਂ ਫਿਰ ਉੱਥੇ ਗਏ ਤੇ ਸਾਰੀ ਕਹਾਣੀ ਜਿਹੜੀ ਹੈ ਸਾਡੇ ਧਿਆਨ ਚ ਆਈ। ਅਸੀਂ ਫਿਰ ਇਸ ਮਾਮਲੇ ਨੂੰ ਹਾਈਲਾਈਟ ਕੀਤਾ।
ਜੀ।
ਜਦੋਂ ਇਹ ਹਾਈਲਾਈਟ ਹੋ ਗਈ, ਕਿਉਂਕਿ ਜਿਹੜੇ ਜਸਟਿਸ ਮਹਿਤਾਬ ਸਿੰਘ ਗਿੱਲ ਸੀ, ਇਹ ਖੁਦ Moga ਨੂੰ ਬਿਲੋਂਗ ਕਰਦੇ, ਇਹ ਉੱਥੋਂ ਦੇ ਰਹਿਣ ਵਾਲੇ ਸੀ।
ਰਿਪਰੈਜ਼ੈਂਟ ਕਰਦੇ ਸੀ। ਜੀ।
ਇਹ ਅਸਲ ਦੇ ਵਿੱਚ ਉੱਥੋਂ ਦੇ ਰਹਿਣ ਵਾਲੇ ਸੀ। ਇਹਨਾਂ ਦੀ ਸੋਚ ਜਿਹੜੀ ਹੈ ਕੁਝ ਹੋਰ ਸੀ। ਜਥੇਦਾਰ ਤੋਤਾ ਸਿੰਘ ਦੇ ਨਾਲ ਜਿਹੜੀ ਹੈਗੀ ਹੈ ਇਹਨਾਂ ਦੇ ਕੋਈ ਸੰਬੰਧ ਚੰਗੇ ਨਹੀਂ ਸੀ।
ਜੀ।
ਔਰ ਮੋਗੇ ਦੇ ਵਿੱਚ ਉਸ ਵੇਲੇ ਹਾਹਾਕਾਰ ਮਚ ਗਈ।
ਜੀ ਬਿਲਕੁਲ।
ਜਦੋਂ ਐਡੀ ਵੱਡੀ ਖਬਰ ਲੱਗ ਗਈ, ਪੁਲਿਸ ਦਾ ਜਿਹੜਾ ਸਕੈਂਡਲ ਆ ਬੇਨਕਾਬ ਹੋ ਗਿਆ, ਵਿੱਚ SSP ਵਗੈਰਾ ਦਾ ਨਾਂ ਆ ਗਿਆ।
ਜੀ।
ਤਾਂ ਤੁਸੀਂ ਦੇਖੋ ਵੀ ਨਵਾਂ ਜ਼ਮਾਨਾ ਅਖਬਾਰ ਜਿਹੜਾ ਹੈਗਾ, ਅਖਬਾਰ ਤਾਂ ਇਹ punjab ਦਾ ਬਹੁਤ ਪੁਰਾਣਾ ਅਖਬਾਰ ਹੈ, ਲੇਕਿਨ ਇਹਦੀ ਜਿਹੜੀ ਆਪਾਂ ਕਹਿ ਦਈਏ ਇਸ਼ਾਇਤ ਜਾਂ ਇਹਦੀ ਸਰਕੂਲੇਸ਼ਨ ਪਹਿਲਾਂ ਤੋਂ ਵੀ ਘੱਟ ਸੀ, ਹੁਣ ਵੀ ਉਹਦੀ ਘੱਟ ਹੀ ਹੈ।
ਜੀ। ਜੀ।
ਲੇਕਿਨ ਜਦੋਂ ਕਦੇ ਇਹਦੇ 'ਚ ਖਬਰ ਲੱਗਦੀ ਹੈ, ਉਹ ਖਬਰ ਹਲਚਲ ਪੈਦਾ ਕਰਦੀ ਹੈ।
ਜੀ ਕਰਦੀ ਹੈ ਬਿਲਕੁਲ।
ਔਰ ਉਹ ਖਬਰ ਨੇ ਜਦੋਂ ਹਲਚਲ ਇੰਨੀ ਕਰਤੀ ਤੇ ਕਾਪੀਆਂ ਮਿਲਣ ਅਮਰਤ ਜੀ, ਤੁਸੀਂ ਹੈਰਾਨ ਹੋਵੋਗੇ ਕਿ ਉਸ ਵੇਲੇ 10-10 ਰੁਪਏ ਦੀਆਂ ਕਾਪੀਆਂ ਫੋਟੋ ਸਟੇਟ ਕਰਾ ਕੇ ਲੋਕਾਂ ਨੇ ਵੇਚੀਆਂ ਸੀ Moga ਦੇ ਵਿੱਚ।
ਜੀ। ਜੀ। ਜੀ।
ਔਰ ਉਹੀ ਕਾਪੀ ਜਿਹੜੀ ਹੈ ਇੱਕ ਕਿਤੇ ਇਹਨਾਂ ਕੋਲੇ ਪਹੁੰਚ ਗਈ, ਲੋਕਾਂ ਨੇ ਫੈਕਸ ਕਰਤੀ।
ਜੀ। ਜੀ।
ਮਹਿਤਾਬ ਸਿੰਘ ਗਿੱਲ ਹੋਰਾਂ ਨੂੰ ਕਿਹਾ ਦੇਖੋ ਜੀ ਇਹ ਕੀ ਹੋਈ ਜਾਂਦਾ, ਕਿਉਂਕਿ ਜਿਹੜਾ ਜੱਜ ਜਿੱਥੋਂ ਦਾ ਹੋਵੇ ਆਪਾਂ ਜਾਣਦੇ ਹੁੰਦੇ ਹਾਂ ਕਿ ਇਹ ਜੱਜ ਇੱਥੋਂ ਦਾ, ਉਹ ਏਰੀਏ ਨਾਲ ਵੀ ਦਿਲਚਸਪੀ ਰੱਖਦਾ ਤੇ ਲੋਕ ਵੀ ਜਾਣਦੇ ਹੁੰਦੇ ਕਿ ਸਾਡੇ ਹਲਕੇ ਦਾ ਜੱਜ ਹੈ, ਇਹ ਕੁਝ ਕਰ ਸਕਦਾ।
ਜੀ। ਦਿਲਚਸਪੀ ਰੱਖਦਾ ਜੀ ਉਸ ਏਰੀਏ ਨਾਲ। ਜੀ।
ਤਾਂ ਉਹਨਾਂ ਨੇ ਉਹਨਾਂ ਨੂੰ ਇਸ ਆਸ਼ਾ ਦੇ ਨਾਲ ਭੇਜਤੀ। ਤੇ ਜਿਹੜੇ ਫਿਰ ਮੇਰੇ ਮਿੱਤਰ ਨੇ ਮੈਨੂੰ ਦੱਸਿਆ, ਉਹ ਕਹਿੰਦੇ ਵੀ ਮੈਂ ਜਦੋਂ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਗਿਆ, ਅਰਲੀ ਇਨ ਦੀ ਮਾਰਨਿੰਗ ਜਦੋਂ ਮਤਲਬ ਕੋਰਟ ਲੱਗਦੀ ਹੈ, ਤੇ ਕਹਿੰਦੇ ਜੱਜ ਸਾਹਿਬ ਨੇ ਮੈਨੂੰ ਪੁੱਛਿਆ ਵੀ ਮਿਸਟਰ ਸੋ ਐਂਡ ਸੋ, ਕੀ ਆਪਣੀ ਜਿਹੜੀ ਬਾਰ ਦੀ ਲਾਇਬ੍ਰੇਰੀ ਹੈ, ਉਹਦੇ 'ਚ ਅਖਬਾਰ ਨਵਾਂ ਜ਼ਮਾਨਾ ਆਉਂਦਾ ਹੈ?
ਜੀ। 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 ਜੀ।
ਉਹ ਕਹਿੰਦਾ ਜੀ ਹਾਂ ਆਉਂਦਾ। ਕਹਿੰਦੇ ਵੀ ਹੁਣੇ ਇਮੀਡੀਏਟ ਫਿਰ ਨਵਾਂ ਜ਼ਮਾਨਾ ਮੰਗਵਾਓ।
ਜੀ।
ਉਹਨਾਂ ਨੇ ਆਪਣੇ ਸਹਾਇਕ ਨੂੰ ਕਿਹਾ ਵੀ ਜਾ ਨਵਾਂ ਜ਼ਮਾਨਾ ਲੈ ਕੇ ਆ। ਨਵਾਂ ਜ਼ਮਾਨਾ ਲਾਇਬ੍ਰੇਰੀ 'ਚ ਲੈ ਗਿਆ ਚੁੱਕ ਕੇ।
ਜੀ।
ਔਰ ਉਹਨਾਂ ਨੇ ਜੋ ਜੱਜ ਸਾਹਿਬ ਨੂੰ ਕਿਹਾ, ਆ ਲਓ ਜੀ ਅਖਬਾਰ ਆ ਗਿਆ। ਉਹ ਕਹਿੰਦੇ ਵੀ ਐ ਨਹੀਂ, ਅੰਦਰ ਹੀ ਆ ਜਾ, ਤੇ ਰਿਟਾਇਰ ਨੂੰ ਲੈ ਉਹਨਾਂ ਨੂੰ ਲੈ ਗਏ।
ਜੀ।
ਉਹ ਕਹਿੰਦੇ ਪੜ੍ਹੋ ਇਹ ਖਬਰ।
ਜੀ।
ਜਦੋਂ ਉਹਨਾਂ ਨੇ ਉਹ ਖਬਰ ਪੜ੍ਹੀ ਕਿ ਆਹ ਖਬਰ ਹੈ ਜੀ, ਇਹ ਆਹ ਮਾਮਲਾ ਹੈ, ਫਿਰ ਉਹਨਾਂ ਨੇ ਕਿਹਾ ਕਿ ਇਹਦਾ ਸੂ ਮੋਟੋ ਨੋਟਿਸ ਲੈਣਾ ਬਣਦਾ ਹੈ।
ਜੀ।
ਔਰ ਉਹਨਾਂ ਨੇ ਉਹਦਾ ਸੂ ਮੋਟੋ ਨੋਟਿਸ ਲਿਆ।
ਜੀ। ਜੀ।
ਉਸੇ ਵੇਲੇ ਫਿਰ ਉਹਨਾਂ ਨੇ ਸਟੇਟਸ ਰਿਪੋਰਟ ਤਲਬ ਕਰ ਲਈ।
ਜੀ।
ਜਿਹੜੀ ਮਤਲਬ ਜਿਹੜੀ SIT ਸੀ, SIT ਵਾਲਿਆਂ ਨੂੰ ਕਹਿੰਦਾ ਕਿ ਤੁਸੀਂ ਸਟੇਟਸ ਰਿਪੋਰਟ ਆਪਦੀ ਪੇਸ਼ ਕਰੋ।
ਜੀ।
SIT ਦੇ ਚੀਫ ਬਣਾਤੇ ਸੀ ਡੀਜੀਪੀ ਸਾਹਿਬ ਨੇ, ਜਿਹੜੇ ਸੀ ਆਪਣੇ ਈਸ਼ਵਰ ਚੰਦਰ ਜਿਹੜੇ ਹੈਗੇ SIT ਦੇ ਚੀਫ ਬਣ ਗਏ ਸੀ।
ਜੀ।
ਔਰ ਐਲ ਕੇ ਯਾਦਵ ਸਾਹਿਬ ਤੇ ਭੁਪਿੰਦਰ ਸਿੰਘ ਉਹ ਮੈਂਬਰ ਬਣ ਗਏ ਸੀ।
ਜੀ।
ਇਹਨਾਂ ਨੇ ਫਿਰ ਜੋ ਸਟੇਟਸ ਰਿਪੋਰਟ ਪੇਸ਼ ਕੀਤੀ ਜੀ, ਸਾਡੀ ਸਟੇਟਸ ਰਿਪੋਰਟ ਇਹ ਹੈ, ਉਹਦੇ ਆਧਾਰ ਦੇ ਵਿੱਚ ਫਿਰ ਇਹ ਮਾਮਲਾ CBI ਨੂੰ ਗਿਆ।
ਜੀ।
ਔਰ CBI ਦੇ ਕੋਲੇ ਜਿਸ ਕਿਸਮ ਦੀਆਂ, ਫਿਰ ਤੁਹਾਨੂੰ ਪਤਾ ਬਹੁਤ ਲੰਬਾ ਕੰਮ ਹੁੰਦਾ CBI ਦਾ, ਇਹ Case ਚੱਲਿਆ ਤੇ ਚੱਲ ਕੇ Case ਹੁਣ ਇਸ ਮੁਕਾਮ ਦੇ ਉੱਤੇ ਪਹੁੰਚ ਗਿਆ।
ਜੀ।
ਠੀਕ ਹੈ, ਕੁਝ ਪੋਲੀਟੀਸ਼ੀਅਨ ਜਿਹੜੇ ਹੈਗੇ ਸ਼ਾਇਦ ਉਹਨਾਂ ਦੇ ਖਿਲਾਫ ਜਿਹੜੀ ਐਵੀਡੈਂਸ ਨਾ ਹੋਵੇ ਔਰ ਉਹਨਾਂ ਨੂੰ ਬਰੀ ਕਰਤਾ ਹੈ, ਲੇਕਿਨ ਪੁਲਿਸ ਦੇ ਚਾਰ ਜਿਹੜੇ ਹੈਗੇ, ਮੇਰੇ ਖਿਆਲ ਵੀ ਮੇਰੀ ਜਿੱਥੋਂ ਜਿੰਨੀ ਕੁ ਮੇਰੀ ਉਮਰ ਹੈ, ਮੈਂ ਆਪਣੀ ਉਮਰ ਦੇ ਵਿੱਚ ਕਦੇ ਦੇਖਿਆ ਨਹੀਂ ਕਿ ਇਹੋ ਜਿਹੇ ਘਟੀਆ ਅਪਰਾਧ ਦੇ ਵਿੱਚ ਕਦੇ ਕਿਸੇ SSP ਨੂੰ ਕੈਦ ਹੋਈ ਹੋਵੇ ਜਾਂ ਉਹਨੂੰ ਗਿਲਟੀ ਕਰਾਰ ਦਿੱਤਾ ਹੋਵੇ ਜਾਂ SP ਨੂੰ ਗਿਲਟੀ ਕਰਾਰ ਦਿੱਤਾ ਹੋਵੇ।
ਜੀ। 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 ਜੀ।
ਇਹ ਇੱਕ ਮਤਲਬ ਆਪਣੇ ਆਪ ਦੇ ਵਿੱਚ ਮੈਂ ਸਮਝਦਾ ਬੜੀ ਅਜੀਬ ਤਫਤੀਸ਼ ਸੀ, ਜਿਹੜੀ ਤਫਤੀਸ਼ ਨੂੰ ਸ਼ਾਨਦਾਰ ਅਫਸਰਾਂ ਨੇ ਕੀਤਾ।
ਜੀ। ਜੀ।
ਔਰ ਮੈਂ ਸਮਝੂਗਾ ਕਿ ਜਿਹੜੇ MS Gill ਸਾਹਿਬ ਸੀ, ਮਹਿਤਾਬ ਸਿੰਘ ਗਿੱਲ ਸਾਹਿਬ, ਤੁਹਾਨੂੰ ਪਤਾ ਜਦੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਬਣੀ ਹੈ, ਉਦੋਂ ਉਸ ਸਰਕਾਰ ਨੇ ਇੱਕ ਕਮਿਸ਼ਨ ਬਣਾਇਆ ਸੀ।
ਜੀ। ਜੀ।
ਔਰ ਉਸ ਕਮਿਸ਼ਨ ਦੀ ਡਿਊਟੀ ਇਹ ਲਾਈ ਸੀ ਕਿ ਅਕਾਲੀ ਰਾਜ ਦੇ ਦੌਰਾਨ ਜਿਹੜੇ ਲੋਕਾਂ ਦੇ ਖਿਲਾਫ ਨਜਾਇਜ਼ Case ਬਣੇ, ਤੁਸੀਂ ਉਹਨਾਂ ਨੂੰ ਜਿਹੜੀ ਹੈਗੀ ਹੈ ਪੜਤਾਲ ਕਰੋ ਉਹਨਾਂ ਦੀ।
ਪੜਤਾਲ ਕਰੋ ਜੀ।
ਪੜਤਾਲ ਕਰਕੇ ਤੇ ਫਿਰ ਉਹਨਾਂ ਕੇਸਾਂ ਦੀ ਰਿਪੋਰਟ ਕਰੋ। ਔਰ ਮਹਿਤਾਬ ਸਿੰਘ ਗਿੱਲ ਹੋਰਾਂ ਨੇ ਫਿਰ ਬਹੁਤ ਸਾਰੇ ਕੇਸਾਂ ਦੀ, ਕਿਉਂਕਿ ਰਿਟਾਇਰ ਹੋ ਚੁੱਕੇ ਸੀ ਉਦੋਂ ਤੱਕ, ਇਹਨਾਂ ਨੇ ਫਿਰ ਉਹ ਜਿਹੜੇ ਹੈਗੇ Case ਲੱਭ ਲੱਭ ਕੇ ਉਹਨਾਂ ਕੇਸਾਂ ਦੀ ਜਿਹੜੀ ਹੈਗੀ ਹੈ, ਜਿਨ੍ਹਾਂ ਨੇ ਵੀ ਐਪਲੀਕੇਸ਼ਨਾਂ ਦਿੱਤੀਆਂ ਉਹਨਾਂ ਨੂੰ ਜਾਂਚਿਆ।
ਜੀ।
ਜਾਂਚਣ ਤੋਂ ਬਾਅਦ ਉਹਨਾਂ ਨੂੰ ਲੱਗਾ ਕਿ ਆਹ Case ਝੂਠਾ ਹੈ, ਸਰਕਾਰ ਨੂੰ ਉਹਨਾਂ ਨੇ ਰਿਪੋਰਟ ਕੀਤੀ।
ਜੀ।
ਫਿਰ ਉਹ Case ਅਦਾਲਤਾਂ ਦੇ ਵਿੱਚੋਂ ਸਰਕਾਰ ਨੇ ਵਿਡਰਾ ਕੀਤੇ ਜਾਂ ਉਹਨਾਂ ਕੇਸਾਂ ਨੂੰ ਰੱਦ ਮਤਲਬ ਜਿਹੜਾ ਹੈਗਾ ਬਰੀ ਕਰਵਾਇਆ।
ਜੀ।
ਇਸ ਤਰ੍ਹਾਂ ਦੀ ਸੀ। ਸੋ ਕੁੱਲ ਮਿਲਾ ਕੇ ਜਿਹੜੀ ਇਹ ਕਹਾਣੀ ਇੱਕ ਅਜਿਹੀ ਕਹਾਣੀ ਹੈ ਮੇਰੀ ਵੀ ਜ਼ਿੰਦਗੀ ਦੀ ਹੈ, ਮੈਂ ਸਮਝਦਾ ਇੱਕ ਅਜੀਬ ਕਹਾਣੀ ਮੇਰੇ ਧਿਆਨ ਦੇ ਵਿੱਚ ਆਈ ਸੀ।
ਜੀ।
ਆ ਪਹਿਲਾਂ ਇੱਕ ਨਹੀਂ ਤਾਂ ਮੇਰੇ ਵਰਗਾ ਇੱਕ ਸਧਾਰਨ ਪੱਤਰਕਾਰ ਇਹੋ ਜਿਹੇ ਮਾਮਲੇ ਨੂੰ ਉਠਾਉਂਦਾ ਹੈ ਔਰ ਉਹਦਾ ਹਾਈ ਕੋਰਟ ਨੋਟਿਸ ਲੈਂਦੀ ਹੈ, ਪਰ CBI ਮਤਲਬ ਜਿਹੜੀ ਹੈਗੀ ਸਜ਼ਾ ਦਿੰਦੀ ਹੈ।
ਜੀ। ਜੀ। ਜੀ, ਬਹੁਤ ਵੱਡੀ ਗੱਲ ਹੈ। ਜੀ।
ਇਸ ਮੈਂ ਸਮਝਦਾ ਕਿ ਜਿਹੜੀ ਸਾਡੀ ਅੱਜ ਦੀ ਪੱਤਰਕਾਰਤਾ ਦੀ ਜਿਹੜੀ ਇੱਕ ਨਵੀਂ ਪੀੜ੍ਹੀ ਹੈ, ਨਵੀਂ ਪੀੜ੍ਹੀ ਨੂੰ ਸਿੱਖਣਾ ਚਾਹੀਦਾ ਇਹਦੇ ਤੋਂ ਕਿ ਜਿਹੜੇ ਵੱਡੇ ਲੋਕ ਹੈ, ਅਸੀਂ ਵਜ਼ੀਰਾਂ ਦੀ ਕਵਰੇਜ ਕਰੀ ਜਾਂਦੇ ਹਾਂ, ਅਸੀਂ MLAs ਦੀ ਕਵਰ ਕਰੀ ਜਾਂਦੇ ਹਾਂ, ਅਸੀਂ SSP ਦੀਆਂ, DGP ਦੀਆਂ ਕਵਰੇਜ ਕਰੀ ਜਾਂਦੇ ਹਾਂ, ਉਹਨਾਂ ਤੇ ਕਰਵਾਈ ਲੈਣੀ ਹੈ ਸਾਥੋਂ, ਕਿਉਂਕਿ ਉਹਨਾਂ ਦੇ ਕੋਲ ਸੱਤਾ, ਉਹਨਾਂ ਦੇ ਕੋਲ ਪਾਵਰ ਹੈ।
ਜੀ। ਜੀ ਬਿਲਕੁਲ। ਜੀ। ਜੀ।
ਪੱਤਰਕਾਰਤਾ ਦਾ ਮਤਲਬ ਇਹ ਹੁੰਦਾ ਕਿ ਜਿਨ੍ਹਾਂ ਲੋਕਾਂ ਦੇ ਜ਼ੁਬਾਨ ਹੈ ਨਹੀਂ, ਅਸੀਂ ਉਹਨਾਂ ਦੀ ਜ਼ੁਬਾਨ ਬਣਨਾ।
ਜੀ। ਜੀ ਬਿਲਕੁਲ।
ਜਿਨ੍ਹਾਂ ਲੋਕਾਂ ਦੀ ਕੋਈ ਬਾਂਹ ਫੜਨ ਵਾਲਾ ਹੈ ਨਹੀਂ, ਅਸੀਂ ਉਹਨਾਂ ਦੀ ਬਾਂਹ ਫੜਨੀ ਹੈ।
ਜੀ।
ਕਿ ਦੇਖੋ ਵਿਚਾਰੀ ਉਹ ਕੁੜੀ ਕਿੱਥੋਂ ਚੱਲੀ, ਤੁਹਾਡੇ ਸਿੱਧਵਾਂ ਬੇਟ ਦੇ ਇੱਕ ਥਾਣੇ ਦੇ ਵਿੱਚੋਂ ਕਿਵੇਂ ਉਸ ਦੇ ਨਾਲ ਖੇਹ ਖਰਾਬੋ ਹੁੰਦੀ ਰਹੀ, ਕਿਵੇਂ ਮਾਮਲਾ ਮਤਲਬ ਜਿਹੜਾ ਹੈਗਾ ਕਿਸੇ ਬੰਦੇ ਦੇ ਧਿਆਨ ਦੇ ਵਿੱਚ ਆਉਂਦਾ ਹੈ, ਕਿਸੇ ਦੇ ਵਿੱਚ ਆਇਆ, ਸਾਰੇ ਸਾਰੇ ਪਾਤਰਾਂ ਨੇ ਮਿਲ ਕੇ ਆਪੋ ਆਪਣਾ ਕੰਮ ਕੀਤਾ ਹੈ।
ਜੀ। ਜੀ।
ਔਰ ਉਹਦਾ ਤੁਸੀਂ ਦੇਖੋ ਜਿਹੜਾ ਅੰਤ ਹੈ, ਉਹ ਅੰਤ ਆਪਾਂ ਇਹ ਕਹਾਂਗੇ ਕਿ ਇੱਕ ਫਰੂਟਫੁਲ ਅੰਤ ਹੈ।
ਜੀ। ਜੀ।
ਇਹਦੇ ਨਾਲ ਘੱਟੋ ਘੱਟ ਵਰਦੀਧਾਰੀ ਜਿਹੜੇ ਫਰਜ਼ ਸ਼ਨਾਸ ਲੋਕ ਬੈਠੇ ਹੈ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਇਹੋ ਜਿਹੀਆਂ ਕਾਲੀਆਂ ਭੇਡਾਂ ਜਿਹੜੀਆਂ, ਭਾਵੇਂ ਤੁਹਾਡੇ ਅਫਸਰ ਵੀ ਹੋਣ, ਜੇ ਉਹ ਗਲਤ ਕੰਮ ਕਰਦੇ, ਉਹਨਾਂ ਗਲਤ ਕੰਮਾਂ ਨੂੰ ਬੇਨਕਾਬ ਕਰੋ।
ਜੀ। ਜੀ। ਜੀ।
ਮੈਂ ਦਾਦ ਦੇਣੀ ਚਾਹੂੰਗਾ ਸਰਦਾਰ ਭੁਪਿੰਦਰ ਸਿੰਘ ਹੋਣਾਂ ਨੂੰ, ਇੱਕ DSP ਆਪਣੇ SSP ਦੇ ਖਿਲਾਫ ਰਿਪੋਰਟ ਕਰ ਰਹੇ।
ਜੀ। ਜੀ, ਬਹੁਤ ਵੱਡੀ ਗੱਲ ਹੈ ਜੀ।
ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ।
ਜੀ ਜੀ।
ਔਰ ਜਦੋਂ ਉਹਨੂੰ ਪਤਾ ਲੱਗਿਆ ਕਿ ਸਾਡੀ ਕੀਤੀ ਹੋਈ ਜਿਹੜੀ ਹੈਗੀ ਹੈ ਜਾਂਚ ਖੂਹ ਖਾਤੇ 'ਚ ਪੈ ਰਹੀ ਹੈ, ਸਰਕਾਰ ਖੂਹ ਖਾਤੇ 'ਚ ਸਟਵਾ ਰਹੀ ਹੈ, ਉਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਔਰ ਮੈਂ ਇੱਥੋਂ ਗਿਆ, ਅਸੀਂ ਜਾ ਕੇ ਖਬਰਾਂ ਲਾਈਆਂ ਤੇ ਉਹਨਾਂ ਖਬਰਾਂ ਦਾ ਨਤੀਜਾ ਤੁਹਾਡੇ ਸਾਹਮਣੇ ਹੈ।
ਜੀ। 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 ਇੱਕ ਢਿੱਲੋਂ ਸਾਹਿਬ, ਇਹ ਦੱਸੋ, ਜਦੋਂ ਤੁਸੀਂ ਸਮੁੱਚੇ ਮਾਮਲੇ ਨੂੰ ਕਵਰ ਕਰ ਰਹੇ ਸੀਗੇ, ਕਵਰੇਜ ਕਰ ਰਹੇ ਸੀ, ਤੁਹਾਨੂੰ ਕੋਈ ਸਿਆਸੀ ਬੰਦਿਆਂ ਵੱਲੋਂ ਜਾਂ ਪੁਲਿਸ ਦੇ ਇਹਨਾਂ ਅਫਸਰਾਂ ਵੱਲੋਂ ਕੋਈ ਧਮਕੀਆਂ ਵਗੈਰਾ ਆਈਆਂ ਜਾਂ ਤੁਹਾਡੀਆਂ ਮਤਲਬ ਖਬਰਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ?
ਅਮਰਤ ਜੀ, ਮੇਰਾ ਮੰਨਣਾ ਇਹ ਹੈ ਕਿ ਧਮਕੀ ਉਹਨਾਂ ਲੋਕਾਂ ਨੂੰ ਆਉਂਦੀ ਹੈ ਜਿਹੜੇ ਡਰਦੇ ਹੈ।
ਜੀ।
ਜਿਹੜੇ ਪੱਤਰਕਾਰ ਡਰਦੇ ਨਹੀਂ, ਜਿਨ੍ਹਾਂ ਦਾ ਇੱਕ ਰੈਪੂਟੇਸ਼ਨ ਬਣਿਆ ਹੁੰਦਾ, ਉਹਨਾਂ ਤੇ ਗੱਲ ਕਰਨ ਦੀ ਕੋਈ ਜ਼ਰੂਰਤ ਨਹੀਂ ਰੱਖਦਾ।
ਜੀ।
ਮੋਰਓਵਰ ਮੈਂ ਜਿਸ ਅਖਬਾਰ ਦੇ ਵਿੱਚ ਕੰਮ ਕਰਦਾ ਰਿਹਾ, ਅੱਜ ਵੀ ਮੈਂ ਉਸ ਅਖਬਾਰ ਦੇ ਨਾਲ ਜੁੜਿਆ ਹੋਇਆ।
ਜੀ।
ਹੁਣ ਠੀਕ ਹੈ, ਮੈਂ ਰੈਗੂਲਰ ਨਹੀਂ ਉਹਨਾਂ ਨੂੰ ਖਬਰਾਂ ਭੇਜਦਾ, ਮੈਂ ਕੋਈ ਤਨਖਾਹ ਨਹੀਂ ਲੈਂਦਾ, ਪਰ ਜਦੋਂ ਇਸ ਕਿਸਮ ਦੀ ਖਬਰ ਆ ਜਾਂਦੀ ਹੈ, ਕੋਈ ਜਿਹੜੀ ਖਬਰ ਜਿਹੜੀ ਹੈ ਬਹੁਤ ਇੰਪੋਰਟੈਂਟ ਖਬਰ ਹੋਵੇ, ਮੈਂ ਲਿਖਦਾ।
ਜੀ। ਜੀ। ਜੀ।
ਪਰ ਉਹ ਅਖਬਾਰ ਦੀ ਵੀ ਜਿਹੜੀ ਸੋਚ ਹੈ, ਉਸ ਅਖਬਾਰ ਨੂੰ ਵੀ ਕੋਈ ਪ੍ਰਭਾਵਿਤ ਨਹੀਂ ਕਰ ਸਕਦਾ, ਨਾ ਸਰਕਾਰਾਂ ਪ੍ਰਭਾਵਿਤ ਕਰ ਸਕਦੀਆਂ, ਨਾ ਲੀਡਰ ਪ੍ਰਭਾਵਿਤ ਕਰ ਸਕਦੇ।
ਜੀ।
ਇਹਦੇ 'ਚ ਇਹ ਹੈ ਕਿ ਜੇ ਤੁਸੀਂ ਆਪ ਹੀ ਹੌਸਲਾ ਛੱਡ ਜਾਓਗੇ, ਅਗਲਾ ਕਹਿੰਦਾ ਜੀ ਇਹਨਾਂ ਨੇ ਫਲਾਨਾ ਖਰੀਦ ਲਿਆ, ਖਰੀਦੂ ਤਾਂ ਤਾਂ ਜੇ ਮੰਡੀ 'ਚ ਮਾਲ ਵਿਕਣ ਨੂੰ ਤਿਆਰ ਹੋਊਗਾ।
ਜੀ। ਜੀ। ਜੀ, ਬਿਲਕੁਲ ਜੀ, ਬਿਲਕੁਲ।
ਜੇ ਮਾਲ ਵਿਕਣ ਨੂੰ ਤਿਆਰ ਨਹੀਂ, ਤੁਹਾਨੂੰ ਕੌਣ ਖਰੀਦੂਗਾ?
ਜੀ ਜੀ।
ਇਸ ਕਰਕੇ ਜਿਹੜੇ ਜਿਹੜੇ ਲੋਕ ਇਹ ਕਹਿੰਦੇ ਜੀ ਇਹ ਖਰੀਦੋ ਫਰੋਖਤ ਹੋ ਗਈ ਜੀ ਫਲਾਣੇ, ਜਦੋਂ ਕੋਈ ਬੰਦਾ ਵਿਕਣ ਨੂੰ ਤਿਆਰ ਹੁੰਦਾ, ਖਰੀਦਿਆ ਹੋਈ ਜਾਂਦਾ।
ਜੀ।
ਜੇ ਤੁਸੀਂ ਨਹੀਂ ਵਿਕਣਾ ਚਾਹੁੰਦੇ, ਕੋਈ ਕੱਖ ਨਹੀਂ ਹੁੰਦਾ। ਅਮਰਤ ਜੀ, ਤੁਸੀਂ ਇਹ ਦੇਖੋ ਕਿ ਮੇਰੀ ਲਗਭਗ 70 ਇਅਰ ਓਲਡ ਆ ਮੈਂ, 70 ਸਾਲ ਦੇ ਕਰੀਬ ਮੇਰੀ ਉਮਰ ਹੋ ਗਈ।
ਜੀ।
ਮੇਰੀ ਜ਼ਿੰਦਗੀ ਦੇ ਵਿੱਚ ਮੈਂ ਸਭ ਕੁਝ ਦੇਖਿਆ। ਹਾਂ, ਤਕਲੀਫਾਂ ਆਉਂਦੀਆਂ ਤੁਹਾਨੂੰ 751 ਤੋਂ ਲੈ ਕੇ ਹਰ ਕਿਸਮ ਦੇ ਜਿਹੜੇ Case ਕੂਸ ਮੇਰੇ ਤੇ ਬਣੇ, ਇਹ ਇੱਕ ਸਟੇਜ ਹੁੰਦੀ ਹੈ।
ਜੀ। ਜੀ।
ਇਹ ਤੁਹਾਡੇ ਦੇ ਉੱਤੇ Case ਕੂਸ ਬਣਾਉਂਦੇ, ਫਿਰ ਉਹ ਜਦੋਂ ਦੇਖ ਲੈਂਦੇ ਵੀ ਇਹ ਬੰਦੇ ਦੇ ਪੱਥਰ ਤੇ ਪਾਣੀ ਪਾਈ ਜਾਓ, ਕੋਈ ਫਾਇਦਾ ਇਹਦਾ ਕੋਈ ਹੋਣਾ ਨਹੀਂ, ਉੱਥੇ ਉਹ ਚੁੱਪ ਕਰ ਜਾਂਦੇ।
ਜੀ। ਜੀ।
ਕਿੰਨੇ ਪੱਤਰਕਾਰ ਹੈ ਇਸ ਵੇਲੇ punjab ਦੇ ਵਿੱਚ?
ਜੀ।
ਬਹੁਤ ਸਾਰੇ ਪੱਤਰਕਾਰ ਆ, ਪਰ ਉਹਨਾਂ ਪੱਤਰਕਾਰਾਂ ਦੇ ਵਿੱਚੋਂ ਆਪਾਂ ਦੇਖੀਏ ਤਾਂ ਤੁਹਾਨੂੰ ਗਿਣਤੀ ਦੇ ਪੱਤਰਕਾਰ ਮਿਲਣਗੇ ਜਿਹੜੇ ਸਿਸਟਮ ਨੂੰ ਚੁਣੌਤੀ ਦਿੰਦੇ ਆ।
ਜੀ। ਜੀ।
ਇਸ ਕਰਕੇ ਇਹ ਮਤਲਬ ਤੁਹਾਡੇ ਤੇ ਆਪ ਤੇ ਬਹੁਤ ਕੁਝ ਨਿਰਭਰ ਹੈ।
ਜੀ।
ਔਰ ਮੈਂ ਸਮਝਦਾ ਕਿ ਰੋਟੀ ਜਿਹੜੇ ਹੈਗੇ ਬਹੁਤ ਵੱਡੇ ਵੱਡੇ ਲੋਕ ਵੀ ਖਾਂਦੇ ਆ, ਠੱਗ ਚੋਰ ਵੀ ਰੋਟੀ ਖਾਂਦੇ ਆ।
ਜੀ।
ਉਹ ਲੋਕ ਜਿਹੜੇ ਕਦੇ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਜਿਨ੍ਹਾਂ ਦਾ ਨਿੱਕੇ ਨਿੱਕੇ ਨਾਂ ਹੁੰਦੇ ਸੀ, ਉਹ ਬਹੁਤ ਵੱਡੇ ਵੱਡੇ ਚੈਨਲਾਂ ਦੇ ਤੇ ਅਖਬਾਰਾਂ ਦੇ ਮਾਲਕ ਬਣੇ ਬੈਠੇ ਹੈ, ਪਰ ਉਹਨਾਂ ਦੀ ਇੱਜ਼ਤ ਕੀ ਹੈ?
ਜੀ। ਜੀ, ਬਿਲਕੁਲ ਜੀ।
ਜ਼ੀਰੋ। ਤੇ ਜਿਹੜੇ ਜਿਹੜੇ ਬੰਦੇ ਮਲੰਗਪੁਰੇ ਦੇ ਵਿੱਚ ਰਹਿੰਦੇ ਸੀ, ਰੋਟੀਆਂ ਦੋ ਉਹ ਖਾਂਦੇ ਆ, ਰੋਟੀਆਂ ਦੋ ਦੋ ਆਪਾਂ ਖਾਂਦੇ ਆ, ਉਹਨਾਂ ਲੋਕਾਂ ਦੀ ਸਮਾਜ ਦੇ ਵਿੱਚ ਜੇ ਇੱਜ਼ਤ ਨਹੀਂ ਤੇ ਮੈਂ ਘੱਟੋ ਘੱਟ ਕਹਿੰਦਾ ਬਦਨਾਮੀ ਨਹੀਂ ਹੈਗੀ।
ਜੀ। ਇੱਕ ਢਿੱਲੋਂ ਸਾਹਿਬ, ਇਹ ਦੱਸੋ ਵੀ ਜਦੋਂ ਤੁਸੀਂ ਇਹ ਸਾਰਾ ਮਸਲੇ ਨੂੰ ਦੇਖਿਆ, ਉਦੋਂ ਤੁਹਾਡੇ ਕੋਈ ਧਿਆਨ 'ਚ ਇਸ ਤਰ੍ਹਾਂ ਦੇ ਅੰਕੜੇ ਹੈ ਵੀ ਕਿੰਨੇ ਕੁ ਲੋਕਾਂ ਨੂੰ ਪੁਲਿਸ ਵੱਲੋਂ ਇਸ ਸਕੈਂਡਲ ਦੇ ਜ਼ਰੀਏ ਆਪਣੇ ਮੱਕੜੀ ਜਾਲ ਦੇ ਵਿੱਚ ਫਸਾਇਆ ਗਿਆ ਜਾਂ ਇਹ ਕਿੰਨੇ ਕੁ ਪੈਸਿਆਂ ਦਾ ਉਸ ਸਮੇਂ ਕਾਰੋਬਾਰ ਹੋ ਗਿਆ ਸੀ?
ਦੇਖੋ, ਗੱਲ ਹੈ ਵੀ ਜਿਹੜਾ ਇੱਕ ਮੋਟਾ ਜਿਹਾ ਉਸ ਵੇਲੇ ਅੰਦਾਜ਼ਾ ਲਾਇਆ ਸੀ, ਪੁਲਿਸ ਅਫਸਰਾਂ ਨਾਲ ਮੇਰੀ ਗੱਲਬਾਤ ਹੋਈ ਸੀ, ਉਹ ਕਹਿੰਦੇ ਸੀ ਉਸ ਵੇਲੇ 2007 4 ਕਰੋੜ ਰੁਪਈਆ ਪੁਲਿਸ ਨੇ ਤੇ ਸਿਆਸਤਦਾਨਾਂ ਨੇ ਇਕੱਠਾ ਕਰ ਲਿਆ ਸੀ।
ਜੀ। ਜੀ।
4 ਕਰੋੜ ਰੁਪਈਆ।
ਜੀ।
2007 ਦੇ 4 ਕਰੋੜ ਦਾ ਮਤਲਬ ਅੱਜ ਦਾ 40 ਕਰੋੜ ਹੈ।
ਜੀ।
ਅੱਜ 40 ਕਰੋੜ ਦੇ ਬਰਾਬਰ ਹੈ, ਇੰਨਾ ਪੈਸਾ ਉੱਥੋਂ ਇਕੱਠਾ ਹੋ ਗਿਆ ਸੀ।
ਜੀ।
ਔਰ ਮੋਗੇ ਦੇ ਵਿੱਚ ਤੁਸੀਂ ਦੇਖਿਆ ਹੋਣਾ, ਮੋਗੇ ਦੇ ਵਿੱਚ ਬੜੇ ਜਿਹੜੇ ਆ ਉੱਥੋਂ ਪਿੱਛੇ ਵੀ ਤੇ ਅੱਗੇ ਵੀ ਜੇ ਆਪਾਂ ਦੇਖੀਏ ਤਾਂ ਬਹੁਤ ਸਾਰੀਆਂ ਖਬਰਾਂ ਮੋਗੇ ਚੋਂ ਨਿਕਲ ਆਉਂਦੀਆਂ।
ਜੀ।
ਮੋਗੇ ਦੇ ਵਿੱਚ ਇੱਕ ਬਹੁਤ ਵੱਡਾ ਪਾਸਪੋਰਟ ਸਕੈਂਡਲ ਵੀ ਹੋਇਆ ਸੀ।
ਜੀ ਜੀ, ਹੋਇਆ ਸੀ ਬਿਲਕੁਲ।
ਉਹ ਪਾਸਪੋਰਟ ਸਕੈਂਡਲ ਵੀ ਜਿਹੜਾ ਮੋਗੇ ਦੇ ਵਿੱਚ ਹੋਇਆ ਸੀ, ਉਹ ਪਾਸਪੋਰਟ ਸਕੈਂਡਲ, ਕਿਉਂਕਿ ਜਦੋਂ ਇਸ ਕਿਸਮ ਦੀ ਪ੍ਰਵਿਰਤੀ ਪੈਦਾ ਹੋ ਜੇ ਕਿਸੇ ਫੋਰਸ ਦੇ ਵਿੱਚ, ਕੁਝ ਲੋਕ ਇਹੋ ਜਿਹੇ ਹੋ ਜਾਣ, ਤਾਂ ਫਿਰ ਦੂਜਿਆਂ ਨੂੰ ਵੀ ਥੋੜਾ ਜਿਹਾ ਇਹ ਹੋ ਜਾਂਦਾ ਵੀ ਆਪਾਂ ਇਹਦੇ ਵਿੱਚ ਕਮਾਈ ਕਰੀਏ।
ਜੀ। ਜੀ। ਜੀ।
ਹੁਣ ਤੁਸੀਂ ਇਹ ਦੇਖੋ ਵੀ ਮੋਗੇ ਤੋਂ ਕੁਝ ਲੋਕ ਇਹੋ ਜਿਹੇ ਹੈਗੇ ਜਿਹੜੇ ਪੁਲਿਸ ਦੇ ਵਿੱਚ ਕੰਮ ਕਰਦੇ ਸੀ, ਅੱਜ ਕੱਲ੍ਹ ਉਹ ਪੁਲਿਸ ਦੀਆਂ ਜ਼ਿਆਦਤੀਆਂ ਨੂੰ ਵੀ ਬੇਨਕਾਬ ਕਰ ਰਹੇ ਡਿਜੀਟਲ ਮੀਡੀਆ ਦੇ ਜ਼ਰੀਏ।
ਜੀ। ਜੀ। ਜੀ।
ਉਹ ਆ ਕੇ ਆਪਣੇ ਸਾਹਮਣੇ ਗੱਲਾਂ ਕਰਦੇ, ਕਿਉਂਕਿ ਜੇ ਹੁਣ ਆਪਾਂ ਕਿਸੇ ਦਾ ਨਾਂ ਲੈਂਦੇ ਤਾਂ ਉਹਦੇ ਨਾਂ ਨਾਲ ਇਹ ਲੱਗੂ ਕਿ ਆਪਾਂ ਉਹਦੀ ਪਬਲਿਸਿਟੀ ਕਰਦੇ ਹਾਂ।
ਜੀ। ਜੀ।
ਪਰ ਉੱਥੇ ਕੰਮ ਕਰਨ ਵਾਲੇ ਬੰਦੇ ਹੁੰਦੇ ਆ, ਮਤਲਬ ਫੋਰਸ ਦੇ ਵਿੱਚ ਚੰਗੇ ਬੰਦੇ ਵੀ ਹੈਗੇ, ਮਾੜੇ ਬੰਦੇ ਵੀ ਹੈਗੇ, ਪਰ ਤੁਹਾਨੂੰ ਖਰੀਦੂ ਬੰਦਾ ਉਦੋਂ ਹੀ ਜਦੋਂ ਤੁਸੀਂ ਵਿਕਣ ਵਾਸਤੇ ਤਿਆਰ ਹੋਵੋਗੇ, ਮੇਰਾ ਇਹ ਮੰਨਣਾ ਹੈ।
ਜੀ। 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 ਢਿੱਲੋਂ ਸਾਹਿਬ, ਤੁਸੀਂ ਸਾਡੇ ਚੈਨਲ ਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।